ਕਿਆ ਦੇਖਣਾ ਫੋਨ ਦਾ ਸਾਲਾ ਨਸ਼ਾ ਇੱਕ ਕਿਸਮ ਦਾ। ਸਤਿ ਸ੍ਰੀ ਅਕਾਲ ਜੀ। ਇਹਦੇ ਬਗੈਰ ਬੰਦੇ ਦੀ ਗਤੀ ਨਹੀਂ ਹੈਗੀ। ਆ ਕਿ ਨਹੀਂ? ਜੇ ਵਿਹਲਾ ਬੈਠਾ ਇਹਨੂੰ ਚੱਕਣਾ ਅਗਲੇ ਨੇ ਹੈ।
ਹੋਰ ਕੀ।
ਜੇ ਵਿਹਲਾ ਬੈਠ ਗਿਆ ਬੰਦਾ, ਜੇ ਕੰਮ ਕਰਦਾ ਤਾਂ ਠੀਕ ਹੈ, ਜੇ ਵਿਹਲਾ ਬੈਠ ਗਿਆ ਬਈ ਇਹਨੂੰ ਚੱਕ ਕੇ ਬੈਠਾ ਰਹਿਣਾ ਬਸ ਐ ਹੈ। ਹੋਰ ਸਾਹਿਬ ਜੋਤ ਰਾਈ ਗਏ ਵੇ ਅੱਜ ਬੇਲੇ ਨੂੰ, ਉਹਨੇ ਬੁਲਾਏ ਹੋਣੇ ਆ ਤਾਂ ਵੀ ਆਪਣਾ ਭਾਈ ਡਿਜ਼ਾਈਨ ਦੀ ਯੂਨ ਫਿੱਟ ਕਰ ਲਓ, ਕਿਹੜਾ ਲਾਉਣਾ ਬਣਾਉਣਾ।
ਕਿੱਥੇ? ਹੂੰ।
ਗਏ ਵੇ ਆ, ਕਹਿੰਦੇ ਆਉਂਦੇ ਆ ਅਸੀਂ, ਇੱਕ ਬੂਟਾਂ ਵਾਲੇ ਖੇਤ ਪਾਉਣੇ ਆ ਜੀ।
ਮਿੱਟੀ ਚੱਕਣੀ ਹੈ, ਮਿੱਟੀ ਚੱਕਣੀ ਹੈ।
ਹੈ ਮਿੱਟੀ ਸਿੱਟਣੀ ਆ ਉੱਥੇ ਉਹਨਾਂ ਨੂੰ। ਮੈਂ ਕਹਿੰਦਾ ਕੱਲ ਨੂੰ ਸਿਰੇ ਮਾਰਨਾ ਕੋਠਾ ਜਾਓ, ਹੈ ਕਿ ਨਹੀਂ?
ਫਿਰ ਇਹ ਹੋਰ ਕਿਆ?
ਕੱਲ ਨੂੰ ਉਹਨਾਂ ਸਿਰੇ ਲਾ ਕੇ ਟੀਨ, ਪਰਸੋਂ ਨੂੰ ਮੰਨ ਕੇ ਚੱਲ ਵੀ ਪਰਸੋਂ ਨੂੰ ਮੈਂ ਦਾ ਵੀ ਟੀਨਾ ਪਾ ਦੂੰਗੇ ਇਹ, ਫਿਰ ਰਹਿ ਦੂੰਗੇ ਚੱਠੇ ਚੁੱਠਾ ਫਰਸ ਹੈ ਨਾ।
ਹੂੰ। ਹੂੰ।
ਆਲੂ ਕੋਈ ਆਲੂ ਕਹਿੰਦਾ, ਕੋਈ ਚੜਾ ਕਹਿ ਦਿੰਦਾ, ਕੋਈ ਕੁਛ ਕਹਿੰਦਾ ਉਹਨੂੰ, ਆਪਣੀ ਆਪਣੀ ਭਾਸ਼ਾ। ਆਪਾਂ ਚੱਠਾ ਵੀ ਕਹਿੰਦੇ ਆ, ਆਲੂ ਵੀ ਕਹਿ ਦਿੰਦੇ ਆ। ਧਾਨ ਦੇਖ ਜਿਹੜਾ ਉਦੋਂ ਘਾਣਾ ਸਿੱਟਿਆ ਤਾ ਮਾਰਦੇ ਆ ਹੁਣ ਫਰਾਟੇ ਥਲੇ ਇਹ ਹੈ।
ਹੂੰ। ਤਾਂ ਤਾਂ ਠੀਕ ਹੈ। ਹੂੰ।
ਇਹ ਸਭ ਤੋਂ ਬਾਅਦ ਲਾਈ ਆਪਾਂ ਨੇ ਪਨੀਰੀ ਵਾਲੀ, ਸਭ ਤੋਂ ਬਾਅਦ ਅਖੀਰ 'ਚ ਜਾ ਕੇ।
ਹੂੰ।
ਠੀਕ ਹੈ, ਪੰਜ ਚਾਰ ਦਿਨ ਸੀ ਧਰਤੀ ਕੋਈ ਨਹੀਂ ਇਹਨਾਂ ਨੇ।
ਹੂੰ, ਠੀਕ ਹੈ।
ਹਾਂ ਹੈਨਾ, ਦੇਖੋ ਨਹੀਂ ਧਰਤੀ ਦੇਖਦਾ ਬਾਈ ਮੈਂ ਨਾਲ ਆਉਣੀ ਯਾਰ, ਗਰਮੀ ਬਹੁਤ ਆ ਬਾਈ।
ਹੂੰ।
ਦੁਪਹਿਰੇ ਹਵਾ ਚੱਲੀ ਆ ਅੱਧਾ ਘੰਟਾ, ਅੱਧਾ ਘੰਟਾ ਹੀ ਚੱਲੀ ਐ, ਪੂਰਾ ਦੱਖਣ ਚੱਲਦਾ ਤਾ, ਉਹਦੇ ਬਾਅਦ ਗੁੰਮ ਹੋ ਗਿਆ।
ਹੂੰ।
ਹੁਣ ਤੇਰੇ ਸਾਹਮਣੇ ਜਦ ਤੂੰ ਆਇਆ ਜਾਂ ਹਵਾ ਫੇਰ ਆ ਗਈ ਤੀ ਐਨ ਵਧੀਆ ਆ, ਫੇਰ ਗੁੰਮ ਹੋ ਗਿਆ ਹੁਣ। ਪਤਾ ਨਹੀਂ ਸਾਲੀ ਕਰੋਪੀ ਹੋ ਐਸੋ ਕੋਈ।
ਗੁੰਮ ਕੇ ਲੱਗਿਆ ਵਾ। ਹੁਣ ਵੀ ਸ਼ਾਂਤ ਹੈ, ਨਾ ਪੱਤਾ ਨਹੀਂ ਹਿਲਦਾ ਕੋਈ ਵੀ।
ਇਹ ਜਿਹੜਾ ਹੁਣ ਪੈਂਦਾ ਨਹੀਂ ਨਾ, ਗਾਹਾਂ ਖਰਾਬ ਕਰਨਾ ਮਿੱਤਰਾ।
ਹੂੰ।
ਹਾਂ ਕਹਿ ਨਹੀਂ ਦਿੰਦੇ ਵੀ ਅੱਸੂ ਦਲੀਆ ਲੱਗ ਗਿਆ, ਜਿਹੜੀ ਰਸਰੀ ਵੀ ਹੁੰਦੀ ਹੈ।
ਇੱਕ ਉਹ ਤੇਰਾ ਕੀ ਬੂਝਾ ਤਾਂ ਨਹੀਂ ਛੋਟਾ ਰਿਹਾ?
ਹੈਗੇ ਆ ਵਿੱਚ ਹੈ, ਦੇਖੇ ਤਾਂ ਵੀ ਆਪਣੇ ਜਿਹੜੀ ਉਨੇ ਨਹੀਂ ਹੈਗੇ।
ਨਾ, ਜਿਹੜਾ ਬੂਝਾ ਛੋਟਾ ਏ ਉਹਨੂੰ ਪਾਟ ਕੇ ਬਾਹਰ ਕੱਢ ਦੇ।
ਹਾਂ ਇੱਕ ਇੱਕ ਜਗ੍ਹਾ ਡੋਲ ਕੋਲ ਤਿੰਨ ਇੱਕ ਬਸ ਉੱਥੇ ਉਹੀ ਹਟੇ ਐ।
ਮੈਂ ਉਹ ਉਹ ਗਾਹਾਂ ਖਰਾਬ ਕਰਦਾ ਫਿਰ ਉਹ।
ਅੱਛਾ
ਅੱਜ ਮੈਨੂੰ ਕਿਸੇ ਦਾ ਫੋਨ ਆਇਆ ਬੰਦੇ ਦਾ ਵੀ ਜਿਹੜਾ ਬੂਝਾ ਛੋਟਾ ਰਹਿ ਗਿਆ, ਕਹਿੰਦਾ ਉਹਨਾਂ ਨੇ ਹੋਣਾ ਨਹੀਂ, ਉਹਨੇ ਗਾਹਾਂ ਖਰਾਬ ਕਰਨਾ, ਪੱਟ ਕੇ ਬਾਹਰ ਕੱਢੋ।
ਵੀ ਕੱਟ ਕੇ ਪੱਟ ਕੇ ਬਾਹਰ ਕੱਢ ਦੋ। ਠੀਕ ਹੈ।
ਹਾਂ।
ਆ ਬਿਮਾਰੀ ਦੀ ਵਜ੍ਹਾ ਉਹਨੂੰ
ਹਾਂ, ਆਪਾਂ ਹੋਇਆ ਨਹੀਂ ਤੇਰੇ ਬੇਸ ਇੱਕ ਸਾਲ,
ਇੱਕ ਸਾਲ ਦਾ ਬਹੁਤ ਹੋ ਕਿਤੇ।
ਉਹ ਤਾਂ ਹੀ ਕਹਿੰਦਾ ਉਹਨੂੰ ਪਹਿਲਾਂ ਹੀ ਕੱਢ ਦੇ।
ਹਾਂ ਹਾਂ ਗਾ ਵੀ ਪਾਣੀ ਬੰਦੇ ਦਾ ਪੈਟਰੋਲ ਆ ਇਹ, ਜੇ ਨਾ ਮਿਲੇ ਮੈਂ ਖਾਤਮਾ ਕੰਮ ਹੈ ਕਿ ਨਹੀਂ ਵਿੱਕੀ?
ਗਰਮੀ ਹੈ ਬਹੁਤ।
ਗਰਮੀ ਬਹੁਤ ਹੈ ਪਰ ਪਾਣੀ ਜਿੰਨਾ ਮਰਜ਼ੀ ਪੀ ਜਾ, ਸਾਲਾ ਪਤਾ ਨਹੀਂ ਕਿੱਥੇ ਜਾਂਦਾ, ਗਰਮੀ ਨਿਕਲ ਜਾਂਦਾ।
ਹਾਂ,
ਵੀਹ ਵੀਹ ਪੱਚੀ ਮਿੰਟ ਬਾਅਦ ਗਲਾਸ ਪੀਣਾ ਪੈਂਦਾ ਇੱਕ।
ਵਧੀਆ।
ਵਾਟਰ ਕੂਲਰ ਭਰ ਕੇ ਰੱਖਿਆ ਮੈਂ
ਹਾਂ
ਲਾਉਣਾ ਭਰੋ ਠੰਡਾ, ਨਹੀਂ ਤਾਂ ਫਰਿੱਜ ਘੜੀ ਘੜੀ ਖੋਲੀ ਜਾਓ, ਫਿਰ ਲਾਈ ਜਾਓ।
ਹਾਂ,
ਹਾਂ ਲਾਈ ਜਾਓ, ਖੋਲੀ ਜਾਓ, ਲਾਈ ਜਾਓ, ਖੋਲੀ ਜਾਓ।
ਉਹ ਵੀ ਨੀ ਠੰਡਾ ਹੁੰਦਾ ਪਾਣੀ, ਗੈਸ ਨਿਕਲ ਜਾਂਦੀ ਹੈ।
ਕਿੱਥੇ ਉਹ ਦੀ ਗੈਸ ਨਿਕਲ ਜਾਂਦੀ ਇੰਨੇ ਜਿਹੜਾ ਠੰਡਾ ਹੁੰਦਾ ਜਦੋਂ ਬਿਜਲੀ ਜੀ ਸੈੱਟ ਆਉਂਦੀ ਹੈ।
ਹੈ ਕਿ ਨਹੀਂ?
ਹਾਂ।
ਉਹ ਆਇਓ ਨਹੀਂ ਹੈਗੇ ਉਹ।
ਕੌਣ?
ਮਾਰ ਫੋਨ ਉਹਨਾਂ ਨੂੰ ਯਾਰ, ਕਦੋਂ ਆਉਣਾ ਕਿ ਤੁਸੀਂ ਨਾ ਫੋਨ ਚੱਕਦੇ ਹੋ
ਇਹ ਸਾਰੇ ਟਾਈਮ ਹੀ ਪੁੱਠੇ ਇਹਨਾਂ ਦੇ। ਕੱਲ ਸਵੇਰੇ ਦਿਨ ਮੈਂ ਕਿਹਾ ਮਹਾ ਦਵਾਈ ਲਿਆ, ਜਿਹੜੀ ਧਾਨਾ ਮਸੜਣੀ ਹੈ, ਕਹਿੰਦਾ ਰੋਪੜ ਤੇ ਲਿਆਉਣੀ ਹੈ।
ਹਾਂ,
ਰਾਤ ਨੂੰ ਗਏ ਅੱਠ ਵਜੇ ਦਵਾਈ ਲੈਣ, ਸਾਰਾ ਦਿਨ ਲੱਗ ਗਿਆ ਪਿਆ ਨੂੰ।
ਚੋਰੀ ਤਾਂ ਨਹੀਂ ਕਰਨ ਜਾਂਦੇ ਕਿਤੇ?
ਨਾ ਚੋਰੀ ਦੀ ਜਿਹੜਾ ਸ਼ਾਮ ਦਾ ਟਾਈਮ ਹੈ, ਤੈਨੂੰ ਮੈਂ
ਦੇਖੀ।
ਯਾਰ, ਸ਼ਾਮ ਨੂੰ ਦੁੱਧ ਤੇ ਖਾ ਕੇ ਆਉਣਾ ਕੁਛ ਬਸ,
ਪੰਜ ਚਾਰ ਸੌ ਰੁਪਏ ਲਾ ਕੇ ਆਉਂਗੇ, ਖਾ ਕੇ ਆਉਂਗੇ,
ਹਾਂ,
ਬਾਗਰ ਬੁੱਗਰ ਸਪਰਿੰਗ ਰੋਲ, ਹੋਰ ਕਿਆ ਕਿਆ ਗੱਲ ਆ, ਗੱਲ ਆ ਬਸ
ਹੈ ਕਿ ਨਹੀਂ? ਜਿਹੜਾ ਸ਼ਾਮ ਦਾ ਟਾਈਮ ਹੈ ਉਹ ਖਾ ਕੇ ਆਉਣੇ ਇਹਨਾਂ ਨੇ।
ਫਾਸਟ ਫੂਡ ਖਾ ਕੇ ਆਉਣਾ ਕਹਿਣ ਦਾ ਮਤਲਬ।
ਬਸ ਆ ਗੱਲ
ਹਾਂ, ਕੱਲ ਪੈ ਰਿਹਾ, ਅੱਜ ਦੁਪਹਿਰੇ ਦਾ ਘਰੇ ਨਹੀਂ ਵੜਿਆ। ਪਹਿਲਾਂ ਰੋਪੜ ਲੱਗ ਗਿਆ, ਹੁਣ ਬੇਲੇ ਲੱਗ ਗਏ। ਗਹਿਰੇ ਸਾਹਿਬ ਜੀ ਉਹਦਾ
ਘੁੰਮਣ ਦੇ ਫਿਰਨ ਦੇ, ਐਸ਼ ਕਰਨ ਦੇ।
ਐਸੇ ਕਰਨ ਦਾ ਟਾਈਮ ਨਹੀਂ ਨਾ ਹਲੇ।
ਐਸੇ ਲੈ ਹੋ ਗਿਆ ਟਾਈਮ ਹੁਣ ਜੀਰੀ ਹੋ
ਉਹ ਜੀਰੀ ਦਾ ਜੀ- ਜੀਰੀ ਦਾ ਪੂਰਾ ਹੋਣ ਤੇ ਰੇ ਪਾਣੀ ਅਜਾ ਰਹਿੰਦਾ ਹੈ,
ਹੋ ਗਿਆ ਪੂਰਾ ਯਾਰ, ਰਹਿ ਗਿਆ ਗਿਆ ਹੁਣ ਜੇ ਬਿਨਾਂ ਮਤਲਬ ਦੇ ਸਿੱਟੀ ਜਾਣਾ ਫਿਰ ਤਾਂ ਸਿੱਟੀ ਜਾ।
ਅਜਾ ਨਹੀਂ ਹੋਇਆ ਪੂਰਾ।
ਹੂੰ।
ਹੁਣ ਮੰਨ ਕੇ ਚੱਲ ਤੂੰ ਵੀ ਪਰਲੇ 'ਚ ਪੂਰਾ ਕਰਤਾ ਸੀ, ਪਰਲੇ ਪਲਾਟ 'ਚ, ਮੰਡ 'ਚ
ਟਾਈਮ ਟਾਈਮ ਨਾਲ ਚੱਲੀ ਜਾਂਦਾ। ਜਿਹੜੀ ਜਿਹੜੀ ਪੈਣ ਲੱਗੀ ਵੀ ਆ ਉਹਦਾ
ਮੰਡ ਚ ਪੂਰਾ ਹੋ ਗਿਆ।
ਪੂਰਾ ਹੋ ਗਿਆ।
ਪੂਰਾ ਹੋ ਗਿਆ,
ਉੱਥੇ ਉਰਲੇ ਪਲਾਟ ਦਾ ਇੱਕ ਛਿੱਟਾ ਰਹਿੰਦਾ ਹੈ।
ਉਹਨਾਂ ਲੇਟ ਲੱਗੀ ਵੀ ਆ ਇਹਦੇ ਵਿੱਚ ਹੁਣ ਤਾਂ
ਹਾਂ, ਉਹ ਲੇਟ ਲੱਗੀ ਆ।
ਹਾਂ, ਉਹਦਾ ਇੱਕ ਛਿੱਟਾ ਰਹਿੰਦਾ, ਉਹ ਲਾਉਣਾ ਤਾਂ ਅੱਜ। ਹੁਣ ਜਿਹੜਾ ਹਵਾ ਚੱਲਦੀ ਦੀ ਹੁਣ, ਪਰ ਹਵਾ ਵੀ ਕਿਆ ਕਰੇ, ਪੰਦਰਾਂ ਮਿੰਟ ਚੱਲਦੀ ਹੈ, ਪੰਦਰਾਂ ਮਿੰਟ ਬੰਦ ਹੋ ਜਾਂਦੀ ਹੈ। ਇਹ
ਅੱਧਾ ਘੰਟਾ ਫਿਰ ਚੀ ਚੰਗਿਆੜਾ ਕਢਾ ਦਿੰਦੇ।
ਝਗਾੜਾ ਕਢਾ ਦਿੰਦੀ ਆ, ਚੀਕਾਂ ਮਰਾ ਦੀ ਚੀਕਾਂ, ਝਗਾੜਾ ਵੀ ਚੀਕਾਂ ਮਰਾਉਂਦੀ ਆ।
ਹਾਂ, ਉਹ ਕਹਿੰਦਾ ਦੱਖਣ ਚੱਲਦਾ ਵਧੀਆ ਲੱਗਦਾ ਜਾਂ ਖੜਦਾ ਫਿਰ ਰੋਂਦਾ ਸਾਰਿਆਂ ਨਾਲੋਂ।
ਹਾਂ, ਹੁਣ ਦੇਖ ਹੁਣ ਹਵਾ ਕਿਆ ਸੋਹਣੀ ਲੱਗਦੀ ਹੈ।
ਹਾਂ,
ਆ ਹਵਾ ਦੇਖ ਕੇ ਮੋਰੇ ਨੂੰ ਆ ਗਏ, ਜਦੇ ਹਵਾ ਬੰਦ ਹੋ ਗਈ। ਭਾਸੀ ਚਾਚਾ ਬੈਠਾ ਤੋਂ ਘਰ ਨੂੰ ਤੁਰ ਪਿਆ, ਕਹਿੰਦਾ ਗਰਮੀ ਬਹੁਤ ਹੈ। ਮੈਂ ਮੈਂ ਤਾਂ ਉਰੇ ਨੂੰ ਆਇਆ ਵੀ ਹਵਾ ਨਾਲ ਚੱਲ ਪਈ, ਜਦੇ ਬੰਦ ਹੋ ਗਈ।
ਏਸੀ ਨਾਲ ਤਾਂ ਸੌ ਦਰਜੇ ਠੀਕ ਆ ਹਵਾ।
ਉਹ ਏਸੀ, ਮੇਰੀ ਗੱਲ ਸੁਣ ਲੈ, ਹੈ ਤਾਂ ਬਿਮਾਰੀ ਦਾ ਘਰ ਹੈ ਬਾਈ ਇਹ।
ਹੋਰ ਕਿਆ।
ਤੂੰ ਏਸੀ ਥੱਲੇ ਏਸੀ 'ਚ ਪੈ ਜੀ, ਨੌਜਵਾਨਾਂ ਦਾ ਤਾਂ ਮੈਨੂੰ ਪਤਾ ਨਹੀਂ, ਜਿਹੜਾ ਪੰਜਾਹ ਸਾਲ ਤੋਂ ਉੱਪਰ ਹੈ ਉਹ ਤੇ ਜਦੇ ਗੋਡੇ 'ਚ ਦੁਖਣ ਲੱਗ ਜਾਂਦੇ ਆ, ਮੇਰੇ ਤਾਂ ਦੁਖਣ ਲੱਗ ਜਾਂਦੇ ਆ।
ਹੂੰ।
ਜਾਣੀ ਕਰੀਏ ਵੀ ਕਿਆ ਹੁਣ,
ਸਾਰਿਆਂ ਨਾਲ ਉਹ ਸਾਰਿਆਂ ਨਾਲ ਹੀ ਕੁਛ ਆ, ਨੌਜਵਾਨਾਂ ਨੂੰ ਕਿਆ।
ਜੇ ਨਹੀਂ ਪੈਂਦੇ ਉੱਥੇ ਤਾਂ ਸਾਲੀ ਬੇਆਰਾਮੀ ਮੈਂ ਹੋਈ, ਨੀਂਦ ਨਹੀਂ ਆਉਂਦੀ ਰਾਤ ਨੂੰ।
ਹਾਂ, ਹੁਮਸ ਬਹੁਤ ਹੋਈ ਵੀ ਆ।
ਹੁਮਸ ਕਾ ਜਾਣੀ ਏਸੀ ਮੈਂ ਨੀਂਦ ਆ ਜਾਂਦੀ ਦੋ ਘੜੀ, ਪਰ ਸਰੀਰ ਸਾਲਾ ਆਕੜ ਜਾਂਦਾ, ਜਿੱਧਰ ਨੂੰ ਪਏ ਉਧਰ ਨੂੰ ਆਕੜ ਜਾਂਦਾ ਹੈ।
ਹੂੰ। ਹੂੰ। ਜਾਮ ਕਰਦਾ ਸਰੀਰ ਨੂੰ ਉਹ।
ਹੂੰ ਤੂੰ ਗਲਾਸ ਭਰ ਕੇ ਰੱਖ ਲਈ ਵਿੱਕੀ ਏਸੀ ਵਾਲੇ ਕਮਰੇ 'ਚ, ਏਸੀ ਦੇ ਬਗੈਰ ਰੱਖ ਲਈ, ਤੇਰਾ ਪਾਣੀ ਗਲਾਸ ਦਾ ਘਟਣਾ ਨਹੀਂ।
ਹਾਂ,
ਜੇ ਏਸੀ ਦੇ ਸਾਲੇ ਨੇ ਦੇਖ ਲੈ ਤੂੰ ਗਲਾਸ ਇੰਨਾ ਉਨਾ ਕਰ ਦੇਣਾ ਰਾਤ ਰਾਤ 'ਚ।
ਉਹਦਾ ਕੰਮ ਹੀ ਹੈ ਏਸੀ ਦਾ। ਹਾਂ, ਉਹਨੇ ਉਹ ਪਾਣੀ ਉਹ ਕੱਢਣਾ ਬਾਹਰ, ਸਰੀਰ ਦਾ ਵੀ ਪਾਣੀ ਕੱਢਣਾ ਕਮਰੇ ਚੋਂ ਵੀ ਬਸ।
ਹਾਂ, ਹੋਰ
ਆਪਾਂ ਨੂੰ ਆਪਣਾ ਉਸ ਹਿਸਾਬ ਨਾਲ ਠੰਡ ਲੱਗਣ ਲਾ ਦੇਣੀ ਉਹਨੇ।
ਹਾਂ, ਪਰ ਕਿਆ ਕਰੀਏ, ਪਿੰਡਾਂ 'ਮ ਬਿਮਾਰੀ ਹੈ ਨਹੀਂ, ਏਸੀਆਂ ਦੀ ਆ ਗਈ
ਉਹ ਬਸ ਆਪਾਂ ਨੇ ਸੁੱਖ ਸੁਵਿਧਾਵਾਂ ਜ਼ਿਆਦਾ ਬਣਾ ਲਈਆਂ।
ਹੈਂ।
ਬਿੱਲ ਵੀ ਪੁੱਛ ਕੇ ਦੇਖ ਲਈ, ਕਿਸੇ ਦਾ ਦਸ ਹਜ਼ਾਰ ਤੇ ਘੱਟ ਆਉਣਾ ਨਹੀਂ।
ਕਿਹਦਾ ਕਿੱਥੇ ਆਉਣਾ, ਸਾਡਾ ਦਸ ਹਜ਼ਾਰ ਤਾਂ ਆ ਲਿਆ ਹੁਣ ਸਹੀ।
ਮੈਂ ਤਾਂ ਇਹੀ ਕਹਿੰਦਾ ਮੈਂ ਹੁਣ ਹੁਣ ਵੀ ਜਿਹੜਾ ਹੁਣ ਆਉਣਾ ਉਹ ਦੇਖੀ ਤੂੰ।
ਆਹੋ ਫਿਰ ਚੱਲ
ਹਾਂ।
ਦਸ ਹਜ਼ਾਰ
ਦੋ ਚਾਰ ਬਿੱਲ ਆ ਲੂੰਗੇ, ਤਕਲੀਫ ਵੀ ਨਹੀਂ ਕੋਈ ਯਾਰ। ਹੁਣ ਇੰਨੇ ਕੁ ਤਾਂ ਆਉਣੇ ਹੀ ਚਾਹੀਦੇ, ਮਾੜੇ ਜਿਹੇ ਖਜ਼ਾਨੇ 'ਚ ਪੈਸੇ ਵੀ ਪੈਣੇ ਚਾਹੀਦੇ ਆ, ਹੈ ਕਿ ਨਹੀਂ?
ਹਾਂ, ਆਪਣੇ ਸੁੱਖ ਵਾਸਤੇ ਆ। ਹਾਂ, ਤਾਂ ਹੈ, ਬਿਜਲੀ ਮੈਂ ਜ਼ਰੂਰੀ ਹੈ ਵੀ।
ਹਾਂ, ਜੇ ਹੁਣ ਆਪਾਂ ਯੂਨਿਟਾਂ ਹੀ ਦੇਖੀ ਜਾਈਏ ਕਿਹੜਾ ਸਰਾਣੇ ਖੜ ਕੇ ਵੀ ਸੜੀਆਂ ਕਿਤੇ ਟੱਪ ਨਾ ਜਾਣ, ਵੀ ਚਾਰ ਦਿਨ ਗਰਮੀ ਵਿੱਚ ਕੱਟ ਲਓ, ਉਹ ਵੀ ਗਲਤ ਹੈ।
ਹਾਂ,
ਉਹ ਗੌਰਮੈਂਟ ਵੀ ਦੋ ਮਾੜਾ ਮੋਟਾ ਕੁਛ
ਉਹ ਵੀ ਗਲਤ ਹੈ। ਹੈਗੇ ਬੰਦੇ ਵਿੱਚ ਦੇਖਣ ਵਾਲੇ।
ਹੈਗੇ, ਬਹੁਤ ਹੈ, ਬਹੁਤ ਹੈ।
ਹਾਂ, ਨੋਟ ਰੋਜ਼ ਦੀ ਰੋਜ਼ ਨੀਡਿੰਗ ਨੋਟ ਕਰਦੇ ਵੀ ਅੱਜ ਦਸ ਖਰਚਤੀਆਂ ਸੀ, ਅੱਜ ਬਾਰਾਂ ਹੋ ਗਈਆਂ, ਕੱਲ੍ਹ ਨੂੰ ਕੱਟ ਲਾਉਣਾ ਹੈ।
ਹੂੰ ਹਾਂ ਤੇ ਵੀਰ ਦੀ ਸੁਣ ਲੈ ਤੂੰ, ਉਹ ਦੂਰ ਕਾਹਨੂੰ ਜਾਣਾ, ਤੈਨੂੰ ਨੇੜੇ ਹੀ ਦੱਸ ਦਿੰਦਾ।
ਹਾਂ। ਹਾਂ।
ਮੀਟਰ ਕੋ ਖੜਾ ਸੀ ਦਸ ਕੁ ਦਿਨ ਪਹਿਲਾਂ, ਕਹਿੰਦਾ ਬੱਤੀ ਯੂਨਿਟਾਂ ਰਹਿ ਗਈਆਂ, ਕਹਿੰਦਾ ਪੂਰੀਆਂ ਹੋਣੇ ਇਹਨੂੰ।
ਹਾਂ। ਹਾਂ ਹਾਂ
ਕਹਿੰਦਾ ਬਿੱਲ ਸਾਲਾ ਸਾਰੇ ਆ ਜਾਣਾ ਜੇ ਬੱਤੀ ਯੂਨਿਟਾਂ ਆਪਣੇ ਫੂਕਤੀਆਂ।
ਹਾਂ ਇਹ ਕੱਟ ਦੇ।
ਮੈਂ ਫਿਰ ਆਉਣ ਦੇ ਹੁਣ, ਮੈਂ ਬੱਤੀ ਤੂੰ ਦਸ ਦਿਨ ਬਾਅਦ ਤੇ ਥੋੜਾ ਘਟਾ ਹੋਣੀਆਂ ਹੁਣ।
ਹਾਂ
ਮੈਂ ਫਿਰ ਤਾਂ ਲਾਈਟਾਂ ਬੰਦ ਕਰ ਦੇ, ਦੀਵੇ ਵਾਲ ਲਾ, ਪੱਖੇ ਲੈ ਲਓ ਹੱਥ ਮਾ, ਫੇਰ ਬਚੂਗੀਆਂ ਉਹ ਪੈਂਤੀ ਹੈ।
ਹਾਂ ਹਾਂ ਫੇਰ ਬਚੂਗੀ ਪੈਂਤੀ।
ਕਹਿੰਦਾ ਹਲੇ ਟਾਪੇ ਨੇ, ਮੈਂ ਟੱਪਣ ਦੇ ਹੁਣ, ਦੋ ਬਿੱਲ ਦੇ ਦੋ ਗਵਰਨਮੈਂਟ ਨੂੰ ਤਾਂ ਕਿਹਾ।
ਉਹ ਕੋਈ ਨਹੀਂ, ਇੰਨੀ ਗਰਮੀ ਚ ਹੁਣ ਗਰਮੀ ਚ ਕਰਨਾ ਕਿਆ।
ਹਾਂ ਗਰਮੀ ਯਾਰ ਮੈਂ ਹਿੱਸਾ ਦੇ ਕਹਿੰਦਾ ਮੋਟਰ ਜ਼ਿਆਦਾ ਚੱਲਦੀ ਆ ਹੁਣ, ਜਿਹੜਾ ਇਹ ਟੂਟੀ ਵਾਲਾ ਪਾਣੀ ਆਉਂਦਾ ਬਾਈ ਗਰਮ ਆਉਂਦਾ, ਉਹ ਤਾਂ ਪੀਣੇ ਖਾਤਰ ਉਹ ਤਾਂ ਗਰਮ ਹੈ।
ਹਾਂ ਹਾਂ ਉਹ ਠੀਕ। ਹਾਂ ਜਿਹੜਾ ਮੈਸਾਂ ਨੂੰ ਪਿਲਾਉਣਾ ਤਾਜ਼ਾ ਪਾਣੀ, ਤਾਜ਼ਾ ਪਾਣੀ ਉਹਨਾਂ ਨੂੰ।
ਹੈ ਮੈਂ ਕਿਹਾ ਇਹ ਇਹਦਾ ਚੱਲਣੀ ਓ ਮੈਂ ਹੁਣ, ਜੇ ਨਹਾਉਣਾ ਤਾਂ ਵੀ ਤਾਜੇ ਨਾਲ ਨਹਾਉਣਾ, ਜੇ ਹੁਣ ਆਪਣੇ ਮੈਸਾਂ ਨਲਾਉਣੀਆਂ ਤਾਂ ਵੀ ਤਾਜੇ ਨਾਲ ਨਲਾਉਣੀ ਹੈ।
ਹਾਂ ਹੂੰ
ਮੈਸਾਂ ਵੀ ਸੈਕ ਸੈਕ ਕਰਦੀ ਆ, ਉਹ ਵੀ ਨਲਾਉਣੀ ਜ਼ਰੂਰੀ ਹੈ।
ਜ਼ਰੂਰੀ ਹੈ ਬਾਈ ਗਰਮੀ 'ਚ ਆਪਾਂ ਆਪਣੇ ਵਰਗੇ ਹੀ ਆ ਸਰੀਰ ਉਹਨਾਂ ਦਾ ਵੀ,
ਹੋਰ ਉਹਨਾਂ ਨੇ ਕਿਹਾ ਬੋਲ ਕੇ ਦੱਸਣਾ। ਹੋਰ ਬਹੁਤ ਔਖਾ ਡੰਗਰਾਂ ਬੱਚੇ, ਡੰਗਰ ਬੱਚੇ ਦਾ ਔਖਾ ਜ਼ਿਆਦਾ।
ਜਿੱਕਣ ਆਪਾਂ ਠੰਡੇ ਪਾਣੀ ਨੂੰ ਤਰਸਦੇ ਹਾਂ,
ਬੰਦਾ ਤਾਂ ਫੇਰ ਚੱਲ
ਉਹਨਾਂ ਨੂੰ ਤਾਂ ਸੰਗਲ ਪਾਇਆ ਵਾ, ਉਹ ਤਾਂ ਉੱਤੇ ਥਾਂ ਬੈਠੇ ਆ।
ਨਹਾ ਲੂ, ਸੰਗਲ ਪਾਇਆ ਵਾ ਉਹ ਤਾਂ ਜਾਂ ਮਰਜ਼ੀ ਨਲਾ ਤੇ, ਜੇ ਨਲਾ ਤੇਰੀ ਮਰਜ਼ੀ ਹੈ। ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵਿਚਾਰਿਆਂ ਨੇ, ਗੂੰਗੇ ਤਾਂ ਹੰਨ, ਤੇਰੀ ਮਰਜ਼ੀ ਹੈ ਨਲਾ ਚਾਹੇ ਨਾ ਨਲਾ।
ਹਾਂ ਹਾਂ
ਵੈਸੇ ਦੋ ਵਾਰੀ ਨਲਾਉਂਦਾ ਮੈਂ ਦਿਹਾੜੀ 'ਚ।
ਜਿੰਨੀ ਜਿੰਨੀ ਸੇਵਾ ਕਰ ਲੂੰਗਾ ਉਹਨਾਂ ਮੇਵਾ ਲੈ ਲੂੰਗਾ ਤੇ
ਹੂੰ
ਨਹੀਂ ਤਾਂ ਫਿਰ ਆ ਕੁੱਤੜੀ ਜੀ ਬਹੁਤ ਤੰਗ ਕਰਦੀ ਸ਼ਾਮ ਨੂੰ ਉਹਨਾਂ ਨੂੰ।
ਹੂੰ ਕੁਤੜੀ ਤਾਂ ਕਰਦੀ ਉਹ, ਕੁਤੜੀ ਬਹੁਤ ਹੋ ਗਈ ਹੁਣ ਰਾਤ ਨੂੰ। ਅੜੀ ਅੰਦਰ ਵੜ ਜਾਂਦੀ ਹੈ, ਜਿਹੜਾ ਜਾਲੀਆਂ ਲੱਗੀਆਂ ਬਸ ਸ਼ੀਸ਼ੇ ਲੱਗੇ ਵੇ, ਬੱਲਬ ਕੋ ਇਕੱਠੀ ਹੋ ਜਾਂਦੀ ਜਾ ਕੇ।
ਹੂੰ
ਅੱਛਾ ਇਹਨੂੰ ਉਹ ਵੀ ਨਹੀਂ ਮਾਰਦਾ ਸਾਲਾ ਮੱਛਰ ਮਾਰਨੇ ਵਾਲਾ, ਉਹ ਮਾਰਦਾ ਨਹੀਂ ਇਹਨੂੰ।
ਹੂੰ
ਮੈਂ ਕਿਹਾ
ਇੰਨੀਆਂ ਜ਼ਹਿਰਾਂ ਤੋਂ ਤਾਂ ਨਿਕਲ ਕੇ ਜਾਂਦੀ ਧਾਨਾਂ ਚੋਂ ਪਲ ਕੇ, ਇੱਥੇ ਆਪਾਂ ਕਿੰਨਾ ਕੁਛ ਘੇਰਦੇ ਧਾਨਾਂ ਚ।
ਹਾਂ ਮੱਕੜੀ ਦੀ ਇੱਕ ਥਲੀ ਲੱਗੀ ਵੀ ਉੱਥੇ, ਮੱਕੜੀ ਵੀ ਰੱਜ ਕੇ ਬੈਠ ਗਈ ਆਪਣਾ, ਮੱਕੜੀ ਖਾਂਦੀ ਇਹਨੂੰ, ਮੱਕੜੀ ਰੱਜ ਕੇ ਬੈਠ ਗਈ।
ਹਾਂ ਹੁਣ ਜਾਲਾ ਪੈ ਜਾਣਾ ਬਸ
ਮੈਂ ਕਿਹਾ ਹੁਣ ਹੁਣ ਰੱਜ ਗਈ ਇਹ ਵੀ।
ਪੰਦਰਾਂ ਦਿਨ ਤੱਕ ਧਾਨਾਂ ਪਰ ਜਾਲਾ ਪੈ ਜਾਣਾ, ਮੱਛਰ ਖਤਮ ਕਰ ਦੇਣਾ।
ਲੱਗ ਗਿਆ ਪੈਣ ਜਾਲਾ, ਸਾਡੇ ਮੰਡਮਾ ਪੈ ਗਿਆ, ਮੱਜ ਗਿਆ ਤਾਂ ਜਾਲਾ ਜੇ ਬੱਟ ਨੂੰ ਲੱਗਦੇ ਨਾ ਪੂਰਾ ਜਾਲਾ ਫਸਦਾ ਪੈਰਾਂ 'ਚ।
ਹਾਂ ਮੈਂ ਤਾਂ ਹੀ ਕਹਿੰਦਾ ਮੈਂ ਮੱਛਰ ਵੀ
ਉੱਥੇ ਹੁਣ ਉਹ ਮੱਛਰ ਮੱਛਰ ਆਰ ਕੁਤੜੀ ਉਹਨੇ ਖਤਮ ਕਰਨੀ ਹੈ।
ਖਤਮ ਕਰ ਦੇਣਾ।
ਹਾਂ ਜਾਲਾ ਲੱਗ ਗਿਆ ਪੈਣ,
ਦੇਖ ਲਾ ਕੁਦਰਤ ਦੇ ਰੰਗ ਕਿਆ ਬਣੇ ਪਿਆ ਹੈ।
ਦੇਖ ਲੈ ਜੇ ਜੇ ਚੀਜ਼ ਕੋਈ ਪੈਦਾ ਹੋਈ ਉਹਨੂੰ ਖਤਮ ਕਰਨ ਵਾਲਾ ਵੀ ਹੈਗਾ ਹੈ।
ਜਾਲਾ ਪੈਣਾ ਮੱਕੜੀ ਨੇ ਖਾਣੇ ਫੜ। ਹਾਂ ਕਿੰਨੀ ਮੱਕੜੀ ਹੋਣੀ ਆ ਹੁਣ ਤੂੰ ਇਹ ਦੇਖ ਲੈ, ਉਹਨੇ ਵੀ ਖਤਮ ਹੋਣਾ, ਧਾਨਾਂ 'ਚ ਖਤਮ ਹੋ ਜਾਣਾ ਉਹਨੇ
ਮੱਕੜੀ ਮੱਕੜੀ ਕਾ ਤੂੰ ਸਪਰੇ ਉਹਨੇ ਵੀ ਖਤਮ ਹੋਣਾ, ਉਹਨੇ ਇੱਕ ਧਾਨਾ ਮਗਾ ਖਤਮ ਹੋਣਾ ਜੇ ਸਪਰੇਅ ਹੋਣੀ ਹੈ। ਮੱਕੜੀ ਨਹੀਂ ਤਾਂ ਪੁੱਠੀਆਂ ਜਦੇ ਤਾਂ ਹੀ ਕਹਿੰਦੇ ਆ ਵੀ ਜੇ ਸਾਲੀ ਕਿਸੇ ਦਵਾਈ ਦਾ ਫਾਇਦਾ ਉਹਦਾ ਨੁਕਸਾਨ ਵੀ ਹੈਗਾ, ਹੈ ਕਿ ਨਹੀਂ?
ਜਦੇ ਬਸ। ਉਹੀ ਕਹਿੰਦਾ ਮੈਂ ਧਾਨਾਂ 'ਚ ਖਤਮ ਹੋਣਾ। ਹਾਂ ਹਾਂ
ਨੁਕਸਾਨ ਨਾਲ ਆ ਉਹਦਾ,
ਉਹ ਤਾਂ ਹੈਗੇ ਮੈਡੀਕਲ ਲਾਈਨ ਦੇ ਵਿੱਚ ਤਾਂ ਹੀ ਕਹਿੰਦੇ ਇੱਕ ਬਿਮਾਰੀ ਨੂੰ ਆਰਾਮ ਕਰਦੀ ਦਵਾਈ, ਦੂਈ ਸ਼ੁਰੂ ਹੋ ਜਾਂਦੀ ਹੈ, ਸਾਈਡ ਇਫੈਕਟ ਨਾਲ ਆ ਹਰੇਕ ਦਵਾਈ ਦੇ।
ਹਰੇਕ ਚੀਜ਼ ਦੇ ਨਾਲ ਹੈ।
ਹਾਂ
ਹਾਂ ਤੂੰ ਦਿਖੀ ਨਹੀਂ ਅੱਜ, ਤੂੰ ਦਿਖੀ ਨਹੀਂ ਅੱਜ
ਏਸੀ ਦਿਖਣ ਦਿੰਦਾ।
ਨਾ। ਏਸੀ ਮਾ ਨਹੀਂ ਹੈਗਾ ਇਹ, ਏਸੀ ਮਾ ਨਹੀਂ ਹੈਗਾ
ਅਸੀਂ ਏਸੀ ਵਾਲੇ ਨਹੀਂ ਹੈਗੇ ਬਾਈ, ਅਸੀਂ ਏਸੀ ਵਾਲੇ ਨਹੀਂ ਹੈਗੇ।
ਹਾਂ
ਇਹ।
ਇਹੀ ਨਹੀਂ ਦਿਖਦਾ ਹੈਗਾ, ਅਸੀਂ ਤਾਂ ਦਿਖਦੇ ਆ।
ਨਾ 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 ਤੇਰੀ ਦੇਖਣ ਵਾਲੀ ਅੱਖੇ ਨਹੀਂ ਫਿਰ। ਮੈਂ ਤਾਂ ਸੱਤ ਗੇੜੇ ਲਾ ਦਿੰਦਾ ਖੇਤ ਨੂੰ।
ਤੇਰੀ ਨਹੀਂ ਹੈਗੀ। ਮੈਂ ਮੈਂ ਤਾਂ ਤੈਨੂੰ ਕਿਹਾ ਨਹੀਂ, ਨਹੀਂ ਮੈਂ ਤੈਨੂੰ ਕਿਹਾ ਵੀ ਤੈਨੂੰ ਦਿਖਿਆ ਨਹੀਂ ਹੈਗਾ ਹੈ। ਆਦਾ ਮੈਂ ਤੈਨੂੰ ਕਿਹਾ ਵੀ ਤੂੰ ਦਿਖਿਆ ਨਹੀਂ ਹੈਗਾ ਭਾਈ ਤੂੰ।
ਕਹਿੰਦਾ ਤੂੰ ਕਹਿ ਰਹੀ ਕਹਿੰਦਾ ਇਹ ਨਹੀਂ ਦਿਖਦਾ।
ਹਾਂ
ਕਹਿ ਕੀ ਆਹ ਦੇਖ ਲੈ ਤੂੰ।
ਹਾਂ ਨਾ ਨਾ
ਮੈਂ ਤਾਂ ਸੱਤ ਗੇੜੇ ਲਾ ਗਿਆ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ, ਤੇ ਉਹ ਨਹੀਂ ਦਿਖਿਆ ਮੈਨੂੰ ਦਸ ਵਜੇ ਤੋਂ ਬਾਅਦ।
ਮੈਂ ਵੀ ਲਾ ਗਿਆ। ਇਹ ਤਾਂ ਹੁਣ ਤੇਰੀ ਵੀਡੀਓ, ਮੈਂ ਤਾਂ ਮੇਰੀ ਵਾਲੀ ਵੀਡੀਓ ਦੱਸੂਗੀ ਵੀ ਹਾਂ ਕਿੱਥੇ ਕਿੱਥੇ ਮੈਂ ਫਿਰਿਆ।
ਵਾਪਸ ਆਏਗਾ ਵੀ ਮੈਂ ਰਿਸ਼ਤੇਦਾਰੀ ਕੱਢਿਆ ਆ ਕਿਤੇ।
ਨਾ ਰਿਸ਼ਤੇਦਾਰੀ ਤੇ ਗਏ ਨਹੀਂ, ਆਪਣੇ ਪਿੰਡ ਦੀ ਬਣਾਈ ਵੀ ਆ।
ਅੱਛਾ ਅੱਛਾ
ਹਾਂ ਤਿੰਨ ਗੇੜੇ ਤਾਂ ਮੈਂ ਸੂਏ ਪਾਰ ਚਰੀ ਮਾਰਿਆ, ਚਰੀ ਵੱਧਦੀ ਮੈਂ ਹਾਂ ਵੱਧ ਥੋੜੀ ਜ਼ੋਰ।
ਹੂੰ
ਵੱਧ ਗਈ ਹੁਣ ਤਾਂ।
ਹਾਂ
ਇੰਚੀ ਟੇਪ ਨਾਲੇ ਰੱਖਦਾ ਬਾਈ।
ਮਿਲ ਗਿਆ
ਅੱਧਾ ਪੌਣਾ ਘੰਟਾ ਤੁਹਾਡੇ ਜਿੱਥੇ ਮੋਟਰ ਬਣੀ ਉੱਥੇ ਬੈਠ ਗਿਆ ਆ।
ਹਾਂ,
ਉੱਥੇ ਵੀ ਨਜ਼ਾਰਾ ਸਾਲਾ।
ਹੈ ਨਜ਼ਾਰਾ
ਹੂੰ
ਉਹ ਕਿੱਥੇ?
ਥੱਲੇ ਬਣੇ ਤੇ ਹੋਰ ਆਵੇ ਏਸੀ ਲੱਗ ਜਾਣਾ।
ਉਹ ਨਹੀਂ ਨਹੀਂ, ਇੱਥੇ ਬੈਠ ਗਿਆ ਉਹ, ਇੱਥੇ ਨਾ ਜਦ ਤੂੰ ਬੈਠ ਗਿਆ, ਉੱਥੇ ਕਹਿੰਦੇ ਨੇ ਸ਼ੈੱਡ 'ਚ
ਹਾਂ
ਹੂੰ
ਉੱਥੇ ਤਾਂ ਫਿਰ ਹੈਗਾ ਹੀ ਆ, ਉੱਥੇ ਤਾਂ ਮੈਂ ਪਹਿਲਾਂ ਵੀ ਕਹਿੰਦਾ ਜਦਾਂ ਹੀ।
ਉੱਥੇ ਹਵਾ ਵੱਜਦੀ ਆਲੇ ਦੁਆਲੇ ਤੇ, ਉੱਧਰ ਆ ਪਪੂਲਰਾਂ ਦੀ ਛਾਵਾਂ,
ਹੂੰ
ਹੂੰ
ਉੱਥੇ ਬੰਦਾ ਰਾਹ ਨਾਲ ਦੁਪਹਿਰੇ ਨੂੰ ਬੈਠਾ ਪਵੇ ਪਿਆ ਰਹੇ ਚਾਹੇ ਹਵਾ ਵੱਜੀ ਜਾਂਦੀ ਆਲੇ ਦੁਆਲੇ ਤੇ।
ਪਏ ਨਹੀਂ ਹੁੰਦਾ ਬਾਈ ਦੁਪਹਿਰੇ ਦੇ ਪੂਰੋਂ ਏਸੀ ਵਾਲਾ ਕੰਮ ਇੰਨਾ ਨਹੀਂ ਹੈਗਾ ਵੀ ਆਪਾਂ ਤਾਂ। ਮੈਂ ਪਿਆ ਵੀ ਉੱਥੇ ਏਸੀ ਜਾ ਕੇ ਕਹਿੰਦਾ, ਫਿਰ ਉੱਠ ਕੇ ਭੱਜ ਲਿਆ, ਮੈਂ ਚੱਲ ਉਧਰੇ ਗੇੜਾ ਮਾਰ ਕੇ ਆਉਂਦੇ ਫਿਰ ਜਿਹੜੇ ਬਾਹਰ ਗਏ।
ਮੇਰੇ ਨਾਲ ਵੀ ਇਦਾਂ ਹੀ ਹੋਈ ਹੈ। ਮੈਂ ਵੀ ਮੈਂ ਵੀ ਗੁਰਿੰਦਰ ਨੂੰ ਲਿਆ ਕੇ ਸਕੂਲ ਤੇ ਮੈਂ ਕਹਿੰਦਾ ਹੁਣ
ਜਦ ਤੈਨੂੰ ਮਿਲਿਆ ਨਹੀਂ ਫਿਰ ਤੂੰ ਕਹਿੰਦਾ ਤੈਨੂੰ ਦਿਖਦਾ ਨਹੀਂ ਹੈਗਾ।
ਕਾਦ
ਜਦ ਤੂੰ ਗੁਰਿੰਦਰ ਨੂੰ ਨਿਆਣਾ ਲਈ ਆਉਂਦਾ, ਜਦ ਤੂੰ ਸਟੈਡੀ ਕੋਲ ਤੇ ਮੁੜਿਆ ਤਾਂ ਇੱਧਰ ਨੂੰ, ਮੈਂ ਤੈਨੂੰ ਉੱਥੇ ਭੀਮੇ ਦੇ ਘਰ ਮੂਹਰੇ ਮਿਲਿਆ, ਉੱਥੇ ਕੀਪੇ ਦੇ ਘਰ ਮੂਹਰੇ, ਤਾਂ ਮੈਨੂੰ ਕਿਹਾ ਨਹੀਂ ਹਾਂ ਮੈਂ ਹਾਂ ਬਸ ਠੀਕ ਹੈ ਉਧਰ ਲੈ ਫੇਰ
ਤੂੰ ਕਿੱਥੇ ਗਿਆ? ਇਹ ਹਾਂ ਹਾਂ ਹਾਂ
ਵਾਹ,
ਯਾਰ
ਹੈਂ ਹੈ ਨਾ
ਹਾਂ, ਗਰਮੀ ਬਹੁਤ ਆ ਸਾਲੇ, ਉਹ
ਉਹ ਗਰਮੀ ਬਹੁਤ ਆ, ਗਰਮੀ।
ਦੇਖ ਲੈ ਗੱਲਾਂ ਨਹੀਂ
ਗਰਮੀ ਬਹੁਤ ਆ।
ਉਹ ਯਾਦ ਦੋਵਾਂ ਨੂੰ ਨਹੀਂ ਤਾਂ ਹੁਣ ਤਾਂ ਗੱਲ ਚੱਲਦੀ ਤੇ
ਨਾ ਨਾ
ਆ ਗਿਆ ਆ ਗਿਆ, ਉਹ ਦਿਮਾਗ ਘੁੰਮੇ ਵੇ ਸਾਲੇ, ਦਿਮਾਗ ਘੁੰਮੇ ਵੇ ਆ।
ਰਾਜੂ ਬਾਈ ਨੂੰ ਵੀ ਯਾਦ ਆ ਗਿਆ ਵੀ ਆਪਣੇ ਮੇਲੇ ਵਾਲੇ। ਤੇ ਉਹੀ ਕਹਿੰਦਾ ਵਾ, ਗੱਲ ਚੱਲਦੀ ਚ ਬਾਈ ਨੂੰ ਵੀ ਯਾਦ ਆ ਗਿਆ ਵੀ ਕਿੱਥੇ ਮਿਲੇ।
ਸਵੇਰ ਦਾ ਤੇ ਇੱਥੇ ਮੈਂ ਛੇ ਵਜੇ ਤੱਕ ਤੇਰੇ ਸਾਹਮਣੇ ਲੱਗਾ ਵੜਦਾ ਫਿਰਦਾ, ਦਸ
ਆਉਂਦਾ ਆਇਆ ਹੁਆ
ਹੂੰ
ਵੱਜ ਗਏ ਉਰੀ ਉਰੀ ਦੇ ਦਸ ਵਜੇ ਗਏ ਆ। ਫਿਰ ਤੇਰੇ ਕੋਲ ਵਿੱਕੀ ਉੱਥੇ ਬੈਠਾ ਰਿਹਾ, ਫਿਰ ਹੁਣ ਦੱਸ ਕਿੰਨਾ ਕੁ ਦਿਖੀ ਹੈ, ਫਿਰ ਜ਼ਿਆਦਾ ਅੱਖ 'ਚ ਰੜਕ ਗਈ ਫਿਰ ਖਰਾਬ ਹੋ ਜਾਂਦਾ।
ਹੂੰ ਹੂੰ
ਫਿਰ ਤਾਂ ਹੋ ਗਈ ਜਾਣਾ ਵੀ ਅੱਖਾਂ 'ਚ ਰੜਕਦਾ।
ਸਾਡੂ ਸਾਡੂ ਭਾਈ ਤੁਸੀਂ ਤੁਸੀਂ ਦੋ ਸਾਡੂ ਤੁਹਾਡਾ ਕਿਆ ਕਹਿ ਹੁਣ ਫਿਰ, ਠੀਕ ਨਹੀਂ?
ਹਾਂ,
ਇਹ ਗੱਲ ਸਹੀ।
ਤੁਹਾਡਾ ਤਾਂ ਚੱਲੀ ਜਾਂਦਾ
ਲਾਡੂ ਕੁੱਤਾ ਵਾਡੂਗਾ, ਲਾਡੂ ਕੁੱਤਾ ਵਾਡੂ।
ਜਾਂ ਫਿਰ ਤੈਨੂੰ ਕਹਿੰਦੇ ਵੀ ਆ ਜਾ ਭਾਈ, ਫਿਰ ਤੂੰ ਜਵਾਬ ਦੇ ਦਿੰਦਾ ਵੀ ਹੁਣ ਨਹੀਂ ਆ।
ਨਾ ਤੁਸੀਂ ਤਾਂ ਨਹੀਂ ਕੁੱਤਾ ਵੱਢ, ਤੁਹਾਡਾ ਤਾਂ ਪਿਆਰ ਬਹੁਤ ਆ ਆਪਸ ਵਿੱਚ।
ਆ ਤੇਰੇ ਸਾਹਮਣੇ ਚੱਲਦਾ ਕੰਮ।
ਹਾਂ ਨਹੀਂ ਆਇਆ।
ਲਾਈ ਟੀਚਰ ਤਾਂ ਮੇਰੀ ਗੱਲ ਸੁਣ, ਟੀਚਰ ਹਰੇਕ ਪਿੰਡ ਮਾ ਹੋਣੀ ਚਾਹੀਦੀ ਹੈ, ਦਵਾਈ ਨਾਲ ਦੀ ਟੀਚਰ।
ਹਾਂ
ਹਾਂ
ਬੰਦਾ ਖੁਸ਼ ਰਹੇ ਨਾ, ਜਿਹੀ ਜਿਹੇ ਬੰਦੇ ਨੇ ਦਵਾਈ ਲੈ ਲਈ ਤੰਦਰੁਸਤੀ ਦੀ, ਜਿਹੇ
ਕੋਈ ਹੂੰ
ਹਾਂ, ਜੇ ਜੀ ਟਿੱਕੇ।
ਜਿਹੀ ਟੀਚਰ ਕਰ ਲਈ, ਬੰਦਾ ਖੁਸ਼ ਹੋ ਜਾਂਦਾ।
ਹਾਂ
ਯਾਰ ਹੱਸਣਾ ਚਾਹੀਦਾ ਬਹਾਨਾ ਬਸ
ਖੁਸ਼ ਹੋਣਾ ਚਾਹੀਦਾ ਜ਼ਰੂਰ।
ਹੂੰ।
ਹਾਂ
ਵੀ। ਉਹ ਰੀਲ ਨਹੀਂ ਲੱਗੀ ਵੀ ਦੋ ਸਿਆਣੇ 'ਚ ਬੈਠੇ, ਇੱਕ ਪਿੱਛੇ ਮੁੰਡਾ ਬੈਠਾ ਦਾੜੀ ਜਿਹੜੀ ਕਾਲੇ ਜੀ ਹੈ।
ਮੁੰਡਾ ਬੈਠਾ ਗੱਲ ਕਹਿੰਦਾ ਕਿਆ ਸਿੱਖਿਆ ਤੁਸੀਂ ਇਹਨਾਂ ਤੇ?
ਹਾਂ ਕਹਿੰਦਾ ਕਿਆ ਸਿੱਖਿਆ ਤੁਸੀਂ ਇਹਨਾਂ ਨੇ ਸਿਆਣਿਆਂ ਕੋਲ ਤੇ, ਕਹਿੰਦਾ ਕਿਆ ਸਿੱਖਣਾ, ਕਹਿੰਦਾ ਜਨਾਨੀਆਂ ਥੱਲੇ ਲੱਗੇ ਬਸ ਵੀ।
ਕੀ
ਉਹ ਬੜਾ ਟੁੱਟ ਕੇ ਆ ਕੇ ਕਹਿੰਦਾ ਨਿਕਲਣ ਲੱਗੇ ਵੀ ਇੱਕ ਹੁੰਦਾ ਕਈ
ਉਹ ਬੜਾ ਟੁੱਟ ਗਿਆ, ਕਹਿੰਦਾ ਅਸੀਂ ਨੀ ਲੱਗੇ ਸਾਲੇ, ਤੁਸੀਂ ਲੱਗੇ ਥੱਲੇ, ਫਲਾਣਾ ਲੱਗਿਆ।
ਗੱਲ ਤਾਂ ਠੀਕ ਆ, ਗੱਲ ਤਾਂ ਠੀਕ ਆ ਫਿਰ।
ਇਹ ਜੇ ਉਹਦੇ ਨਾਲ ਵਧੀਆ ਚਲੋ ਬਣਾਉਂਦੇ ਆ ਚੀਜ਼ਾਂ, ਠੀਕ ਹੈ, ਹੱਸਣ ਵਾਸਤੇ ਅਗਲੇ ਦੇ ਵੀ
ਆ ਵਧੀਆ।
ਟਾਈਮ ਪਾਸ ਹੋਣਾ
ਹਾਂ, ਹਸਾਏ ਤਾਂ ਹੈ ਉਹਨੇ ਬੰਦੇ, ਹਸਾਏ ਤਾਂ ਹੈ।
ਹੱਸ ਲੈਂਦੇ ਆ। ਹਾਂ ਇੱਕੋ ਸਰਪੰਚ ਬਾਰੇ ਦੱਸਦੇ ਹੁੰਦੇ ਆ, ਚੱਲ ਸੋਹਣੀਆਂ ਗੱਲਾਂ ਜਾਣੀ।
ਨਹੀਂ। ਗੱਲ ਇੱਕ ਇਹ ਵੀ ਹੈਗੀ ਪਤਾ ਜੇ ਚੱਲ ਹੁਣ ਉਹ ਟਾਈਮ ਪਾਸ ਵਾਸਤੇ ਵਧੀਆ, ਚਾਹੇ ਹੁਣ ਫਰੀ ਆ ਕੋਈ ਯੰਗ ਮੁੰਡਾ ਫਰੀ ਆ, ਕਿਸੇ ਨਸ਼ੇ ਪੱਤੇ ਵੱਲ ਨੂੰ ਜਾਣ ਨਾਲ ਤਾਂ ਠੀਕ ਹੈ ਵੀ ਫੋਨ ਦੇਖ ਰਿਹਾ ਪਿਆ ਉਹ,
ਹੂੰ
ਹਾਂ ਹੂੰ
ਠੀਕ ਹੈ। ਜੇ ਬਾਹਰ ਨਿਕਲੂਗਾ, ਕਿਸੇ ਗਲਤ ਬੰਦੇ ਦੀ ਸੰਗਤ ਕਰੂਗਾ ਜਾ ਕੇ, ਕੋਈ ਗਲਤ ਚੀਜ਼ ਦੀ ਸੇਵਨ ਕਰੂਗਾ, ਉਹਦੇ 'ਚ ਪਰਿਵਾਰ ਦਾ ਵੀ ਨੁਕਸਾਨ, ਉਹਦਾ ਆਪਣਾ ਵੀ ਨੁਕਸਾਨ।
ਮੈਂ ਤੈਨੂੰ ਦੱਸਦਾ, ਜਿਹੜਾ ਜਿਹੜਾ ਕਹਿੰਦੇ ਨਾ ਇਹ ਥੋੜੀਆਂ ਜਿਹੀਆਂ ਨਾ ਘਰਾਂ ਆਪਣੀਆਂ ਤੀਵੀਂ ਤੰਗ ਨਿਆਣਿਆਂ ਨੂੰ ਕਹੀ ਜਾਂਦੇ ਕੰਮ ਨਾ ਲਾਓ, ਸਾਲਾ ਪੜ੍ਹਨ ਧਿਆਨ ਦੇਣਾ ਇਹਨੇ, ਇਹਨੂੰ ਲਾ ਕੇ ਰੱਖੋ ਕੰਮ ਨੂੰ, ਜਾਂ ਕੰਮ ਵਾਲਾ ਹੋ ਗਿਆ ਜਾਂ ਤੇ ਗੈਲ ਉਹਨੇ ਨਾਲ ਰੱਖੋ ਉਹਨੂੰ।
ਹੂੰ ਹਾਂ, ਜਦ ਤੇ ਸੰਭਾਲ ਦੋ ਉਹਨੂੰ ਕਮਾ ਦੋ। ਹਾਂ
ਜੇ ਪੜ੍ਹਾਈ ਨਹੀਂ ਪੜ੍ਹਾਈ ਵੀ ਕਰੂਗਾ, ਕੰਮ ਦੇ ਵਿੱਚ ਚਸਕਾ ਪਊਗਾ ਉਹਨੂੰ।
ਹਾਂ ਹਾਂ
ਹੁਣ ਦੇਖ ਉੱਧਰ ਉਹਨਾਂ ਦੇ ਨਿਆਣੇ ਐ, ਜੱਗੇ ਰਾਂ ਦੇ, ਉਹ ਟਰੈਕਟਰ ਚਲਾਉਂਦਾ ਮੁੰਡਾ ਬਹੁਤ ਵਧੀਆ, ਪੜ੍ਹਦਾ ਵੀ ਹੈ, ਟਰੈਕਟਰ ਚਲਾਉਂਦਾ।
ਹਾਂ ਹਾਂ, ਕਿਆ ਉਮਰ ਆ ਉਹਦੀ? ਹਾਂ
ਇੱਕਣਾ ਹੀ ਹੁਣ ਇਹਨਾਂ ਦੇ ਆ, ਚਾਂਦਰਾਂ ਦੇ ਨਿਆਣੇ ਆ, ਉਹ ਵੀ ਟਰੈਕਟਰ ਚਲਾਉਂਦੇ ਆ ਵਧੀਆ।
ਹੂੰ ਹਾਂ ਹਾਂ।
ਦੋ ਨਿਆਣੇ ਹਨ ਕੰਮ ਕਰਦੇ ਨਾਲ, ਠੀਕ ਹੈ। ਫਿਰ ਨਿਆਣਿਆਂ ਨਾਲ ਵਾਲੇ ਨੂੰ ਜਾਊਗੇ ਨਹੀਂ ਕਿਧਰੇ ਨੂੰ,
ਅਸਲ ਆਪਣਾ ਕਿੱਤਾ ਤਾਂ ਗੱਲ ਤਾਂ ਆਪਣੀ ਅਸਲ ਕਿੱਤਾ ਆਪਣੀ ਖੇਤੀ ਹੈ।
ਕੰਮ 'ਚ ਕੱਢ ਕੇ ਰੱਖੋ ਮਾੜੇ ਜਿਹੇ ਇਹਨਾਂ ਨੂੰ। ਖੇਤੀ ਹੈ, ਇਹੀ ਕੰਮ ਆਉਣੀ ਆ ਬਈ ਤੇਰਾ ਨੌਕਰੀ ਨਹੀਂ ਜੇ।
ਜੇ ਇਹਦੇ 'ਚ ਅਸੀਂ ਨਿਆਣੇ ਨੂੰ ਪਰਫੈਕਟ ਨਾ ਕਰ ਸਕੇ, ਪਰ ਅਸੀਂ ਹੋਰ ਕਿਸੇ ਕੰਮ 'ਚ ਵੀ ਨਹੀਂ ਕਰ ਸਕਦੇ।
ਹਾਂ ਪਰ ਨਿਆਣੇ ਮੇਰੀ ਗੱਲ ਸੁਣ, ਆਪਣੇ ਪਿੰਡ ਦੇ ਨਿਆਣੇ ਬਹੁਤ ਕੰਮ ਕਿੰਨੀ ਚੱਲੇ ਵੇ ਹੁਣ, ਹੈ ਕਿ ਨਹੀਂ?
ਅਸੀਂ ਕਰਦੇ ਨਾ ਜਿਹੜਾ ਕੰਮ। ਹਾਂ ਹਾਂ,
ਹੈ ਵੀ ਵਧੀਆ ਬਾਈ, ਮਹਾਰਾਜ ਦੀ ਕਿਰਪਾ ਹੈ।
ਉਹ ਮਹਾਰਾਜ ਦੀ ਕਿਰਪਾ, ਆਪਣੇ ਇੱਥੇ ਨਸ਼ਾ ਨਹੀਂ ਹੈਗਾ, ਮੁੰਡੇ ਸਾਰੇ ਸਹੀ ਆ, ਤਾਂ ਕਰਕੇ ਜਿਹੜੇ ਹੁਣ।
ਹਾਂ ਵਧੀਆ ਹੈ, ਸਾਰੇ ਠੀਕ ਹੈ, ਵਧੀਆ ਬਾਈ। ਨਾਲੇ ਕੰਮ ਯਾਰ ਆਪਣਾ ਕੰਮ ਹੈ, ਚਸਕਾ ਪੈਂਦਾ ਕੰਮ ਦਾ।
ਹਾਂ, ਹੋਰ ਕਿਆ।
ਹੁਣ ਬੰਦੇ ਦਾ ਨਹੀਂ ਇੱਕ ਦਾ ਵਿਹਲ ਹੈਗਾ, ਗਏ ਨਿਆਣੇ ਹੱਥ ਆਪਣੇ ਮਾਂ-ਬਾਪ ਦੇ ਨਾਲ ਹੱਥ ਵਟਾਉਂਗੇ, ਵਧੀਆ ਨਹੀਂ ਹੈਗਾ ਉਹ?
ਹੂੰ
ਠੀਕ ਨਹੀਂ?
ਅਸਲ ਤਾਂ ਜਿਹੜੀ ਗ੍ਰੈਜੂਏਸ਼ਨ ਕਰਦੇ ਨਾ, ਬੀਏ ਐਮਏ, ਉਹ ਜਵਾਕ ਵਾਸਤੇ ਬਾਹਰ ਹੋ ਜਾਂਦਾ ਕੰਮ।
ਹਾਂ ਹਾਂ
ਉਹ ਫਿਰ ਭਾਲਦੇ ਨੌਕਰੀਆਂ ਬੜੀਆਂ ਵੀ ਨੌਕਰੀ ਸਾਨੂੰ ਮਿਲ ਜਾਵੇ, ਨਾ ਉਹ ਘਟਦੇ ਨਾ ਘਟਦੇ, ਉਹ ਵਿਚਾਲੇ ਜਿਹੇ ਫਸ ਜਾਂਦੇ।
ਹੂੰ ਹੂੰ
ਆਪਾਂ ਕਹਿੰਦੇ ਸਾਡੇ ਹੁਣ ਜਵਾਕ ਮੰਨ ਲਓ ਵੀ ਜੇ ਇੰਨੇ ਉੱਪਰ ਤੱਕ ਜਾਉਂਗੇ, ਅਸੀਂ ਕਹਿਣਾ ਪੁੱਤ ਸਾਡੇ ਨਾਲ ਖੇਤੀ ਕਰਾ, ਉਹਨੇ ਕਹਿਣਾ ਮੈਂ ਐਮਏ ਕਰਕੇ ਡੈਡੀ ਖੇਤੀ ਉਹ ਕਰਨੀ ਕਰਨ ਵਰਗੇ ਨੇ ਨਹੀਂ, ਉਹਨੂੰ ਕਹਿਣਾ ਮੈਨੂੰ ਬਾਹਰ ਨੂੰ ਧੱਕ ਦੇ।
ਹੂੰ
ਫਿਰ ਸਾਡੇ ਕੋਲ ਤਾਂ ਇੱਕ ਘੁੱਟ ਰਹਿ ਗਿਆ ਕੌੜਾ ਭਰਨ ਨੂੰ ਵੀ ਬਾਹਰੇ ਭੇਜਣੇ ਪੈਣੇ, ਹੋਰ ਕੀ ਕਰਨਾ ਪੈਣਾ।
ਹੂੰ
ਇੱਥੇ ਉਹਨਾਂ ਤੇ ਕੰਮ ਨਹੀਂ ਹੋਣਾ ਵੀ ਅਸੀਂ ਪੜ੍ਹਾਈ ਇੰਨੀ ਕਰੀ।
ਅਰੇ ਬਾਹਰ ਵੀ ਤਾਂ ਕੰਮ ਤਾਂ ਹੀ ਕਰੂੰਗੇ ਜੀ, ਉਰੇ ਕੋਈ ਕਰਿਆ ਵਾ ਹੋਊਗਾ।
ਉਹ ਉੱਥੇ ਆਪੇ ਜਾਂ ਗਾਲ 'ਚ ਰੱਸਾ ਪੈ ਜਾਂਦਾ ਨਾ ਬਾਬੇ, ਕਰਨਾ ਹੀ ਪੈਂਦਾ ਫਿਰ ਤਾਂ ਆਇਆ ਵੀ ਕੋਈ।
ਉੱਥੇ ਕਿਹੜੇ ਉਹਨਾਂ ਨੂੰ ਡਾਕਟਰ ਦਾ ਕੰਮ ਮਿਲ ਜਾਣਾ ਕੋਈ। ਹਾਂ ਆਹੋ ਨਹੀਂ ਜੇ ਬੰਦਾ ਉਰੇ ਕਰਿਆ ਵਾ ਕੰਮ, ਇਹਦੇ ਮਾਸੜ ਦੇ ਮੁੰਡੇ ਨੇ ਪੂਰਾ ਕੰਮ ਕਰਦਾ ਰਿਹਾ ਹੈ ਕਿ ਨਹੀਂ?
ਹੂੰ ਤੂੰ ਮਾਸੜ ਕਹੀ ਜਾਂਦਾ ਸਾਲਾ, ਇਹਨੂੰ ਗਰਮੀ ਦੇ ਹਾਲਾਤ ਤਾਂ ਬਰਦਾ ਤੂੰ ਤੂੰ ਤਾਂ ਰਾਜਾ ਕਹਿ।
ਸਾਡੂ ਦਾ ਮਾਸੜੇ ਕੋ ਉਹ ਮਾਸੜ ਕਹਿੰਦਾ ਸੀ ਇੱਕ ਦੂਜੇ ਨੂੰ ਮਾਸੜੇ ਦਾ, ਉਹ ਮੈਂ ਮੈਂ ਤੈਨੂੰ ਉਹੀ ਕਹਿੰਦਾ, ਰਾਈ ਇੱਦਾਂ ਕਹਿੰਦੇ ਸੀ।
ਨਹੀਂ ਨਹੀਂ, ਇਹਦੇ ਸਾਡੂ ਦਾ, ਇਹਦਾ ਸਾਡੂ ਨਹੀਂ ਹੈਗਾ।
ਆਹੋ ਹੈ ਹੁਣ ਨਾ ਸਿਮਰਨ ਸਿਮਰਨ ਨੇ ਪੂਰਾ ਕੰਮ ਕਰਿਆ ਵਾ ਤਾਂ ਇੱਥੇ
ਤੂੰ ਕਹੀ ਫਿਰ ਸਾਡੂ ਦਾ ਮੁੰਡਾ ਗਿਆ ਵਾ, ਇਹਦਾ ਵੀ ਗਿਆ ਮੁੰਡਾ, ਉਹਦਾ ਵੀ ਗਿਆ ਵਾ, ਤੁਮ ਕਹਿ ਵੀ ਦੋ ਸਾਡੂਆਂ ਦਾ ਗਿਆ ਵਾ, ਐਂ ਤਾਂ ਕਹਿ ਦੇਣਾ ਇਹਦੇ ਸਾਡੂ ਦਾ ਮੁੰਡਾ ਗਿਆ ਹੈ, ਤੇ ਗੱਲਾਂ ਦੇਖੀ ਜਾ ਕੇ ਕਰਦਾ।
ਹੈ ਦੋਵੇਂ ਗਏ, ਗਰਮੀ ਆ ਘੁੰਮ ਦਾ ਦਿਮਾਗ ਸਾਲਾ
ਇਹ ਗਰਮੀ ਨੇ ਪਗਲਾਇਆ ਪਿਆ।
ਹੂੰ
ਹਾਂ,
ਹੈ। ਹੁਣ ਬੰਦਾ ਕੰਮ ਤੇ ਮਾਰ ਨਹੀਂ ਖਾ ਸਕਦਾ।
ਆਪਣਾ ਸਾਡੂ ਨਾਲ ਤੇ ਤੂੰ ਕਹਿ ਵੀ ਮੇਰੀ ਸਾਲੀ ਦਾ ਮੁੰਡਾ ਗਿਆ ਵਾ, ਮੇਰੀ ਸਾਲੀ ਦਾ ਮੁੰਡਾ ਗਿਆ ਵਾ, ਸਾਲੀ ਦਾ ਕਹਿ ਤੂੰ ਸਮਝਾ ਔਰ
ਆਇਆ ਕਹਿ ਵੀ ਮੇਰੀ ਸਾਲੀ ਦਾ ਮੁੰਡਾ। ਹਾਂ,
ਚੱਲ ਭਾਈ ਮੈਂ
ਚੁੱਪ ਹੋ ਗਿਆ। ਦੇਖਿਆ ਫਿਰ ਤਾਂ ਯਾਰ ਨਾ ਸਾਲੀ ਨੇ ਕਹਿਣਾ ਵਾ, ਸਾਲੀ ਦੀ ਤਾਂ ਮਸ਼ਹੂਰੀ ਪੈ ਗਈ, ਸਭ ਕੁਝ ਖੁਸ਼ ਹੋਣਾ, ਉਹਦੀ ਮਸ਼ਹੂਰੀ ਪੈ ਗਈ, ਯੂਟਿਊਬ ਉੱਪਰ ਆ ਜਾਣਾ ਸਾਲੀ ਦਾ ਨਾਂ, ਅਗਲੀ ਨੇ ਮਸ਼ਹੂਰੀ ਪੈ ਜਾਣੀ ਆ, ਖੁਸ਼ ਹੋਣਾ।
ਇਹ ਤਾਂ ਸਾਲੀ ਕੱਲ ਸਾਲੀ ਕੌੜਾ ਕੌੜਾ ਝਾਕ ਕੇ ਮੈਨੂੰ ਸਾਲੀ ਕਹੀ ਜਾਂਦਾ ਵੀਡੀਓ 'ਚ। ਹਾਂ ਉਹ ਉਹੀ ਕਹਿੰਦਾ ਭਾਈ ਇਹਦਾ ਕੰਮ ਕਰਿਆ ਮੈਂ ਨਿਆਣੇ ਨੇ, ਉਹ ਮਾਰ ਨਹੀਂ ਖਾਂਦਾ ਜਾ ਕੇ। ਹੁਣ
ਨਾਲੇ ਜਿਹਦਾ ਸਾਲੀ ਇੱਕ ਹੋਵੇ ਫੇਰ ਤਾਂ ਗੁੱਸਾ ਕਰੇ ਵੀ ਮੈਨੂੰ ਕਿਹਾ, ਸੱਤ
ਸੱਤ ਸਾਲੀ ਦਾ
ਸੱਤ ਸਾਲੀਆਂ
ਸਾਲੀਆਂ ਖਬਰੇ ਕਿਹਨੂੰ ਕਹਿੰਦਾ, ਸਾਰੇ ਦੇ ਗਏ।
ਨਾਲੇ ਸਾਰੇ ਦੇ ਜਵਾਕ ਗਏ ਵੇ ਬਾਹਰ,
ਹਾਂ, ਖਬਰੇ ਕਿਹਨੂੰ ਕਹਿੰਦਾ।
ਸਾਰੀਆਂ ਦੀ ਵਾਰ ਆ, ਸਾਰੀਆਂ ਦੀ ਵਾਰ ਆ।
ਸਾਰਿਆਂ ਦੀ ਬਾਹਰ।
ਜੇ ਕੋਈ ਗੁੱਸਾ ਕਰੂ ਕਹਿੰਦਾ ਮੈਂ ਤੈਨੂੰ ਕਿਹਾ, ਮੈਂ ਤਾਂ ਫਲਾਣੇ ਨੂੰ ਕਿਹਾ।
ਉਹੀ ਕਹਿੰਦਾ ਮੈਂ ਤਾਂ ਮੈਂ ਤਾਂ ਰਾਜੂ ਦੀ ਨੂੰ ਕਿਹਾ ਤਾ
ਹਾਂ ਬਸ ਸਮਝਿਆ। ਇਹ
ਗੱਲ ਘੁਮਾਉਣ ਨੂੰ ਤਾਂ ਛੇਰ ਆ ਤੁਸੀਂ।
ਟਾਈਮ ਲਾਉਂਦੇ ਆ।
ਹੋਰ ਕੀ ਹਾਲ ਹੈ? ਇੱਕ ਨਾਲ ਨਹੀਂ ਬਣਦੀ, ਦੂਏ ਨੂੰ ਕਹਿੰਦਾ ਮੈਂ ਤਾਂ ਉਹਨੂੰ ਗਿਆ ਤਾਂ ਹੈ ਕਿ ਨਹੀਂ?
ਹਾਂ
ਜੇ ਹੋਵੇ ਇੱਕ ਥਾਲੀ ਮੈਂ ਕਿਹਨੂੰ ਕਹੂੰ,
ਨਾ
ਹਾਂ, ਫੇਰ ਪੰਗਾ ਹੋ ਜੂ ਫਿਰ।
ਫੇਰ ਪੰਗਾ ਹੋ ਜੂ।
ਹਾਂ
ਹਾਂ
ਤੂੰ ਤਾਂ ਸਭ ਇੱਕ ਦੀ ਬਜਾਏ ਦੋ ਦੋ ਨੂੰ ਕਹਿ ਵੀ।
ਉਹ ਭਾਈ ਉਹੋ ਜਿਹਾ ਕੰਮ ਕਰਨਾ ਪੈਂਦਾ ਜਾਂ ਬੰਦਾ ਬਾਹਰ ਚਲੀ ਗਿਆ, ਅਗਲੇ ਨੂੰ ਪਤਾ ਮੈਂ ਸਾਰਾ ਕੁਝ ਛੱਡ ਕੇ ਆਇਆ, ਪਿੱਛੇ ਕੰਮ ਨੂੰ ਆਇਆ।
ਉਹ ਬਾਈ ਜੀ ਸਭ
ਕੰਮ ਕਰਨਾ ਪੈਣਾ ਤਾਂ
ਜੇ
ਕੁਛ
ਰੋਟੀ ਮਿਲਣੀ ਆ ਮੈਨੂੰ, ਤਾਂ ਰੋਟੀ ਮਿਲਣੀ ਆ।
ਕੰਮ ਕਰੂਗਾ ਤਾਂ ਹੀ ਮਿਲਣਾ ਉੱਥੇ ਸਾਰਾ ਕੁਛ। ਹੂੰ
ਇੱਥੇ ਆਪਣੀ ਖੇਤੀ ਨਹੀਂ ਹੁੰਦੀ, ਉੱਥੇ ਜਾ ਕੇ ਸਾਲੇ ਟੋਇਲਟਾਂ ਦੇ ਵਿੱਚ ਜਾ ਕੇ ਸਫਾਈ ਵੀ ਕਰਨੀ ਪੈ ਜਾਂਦੀ, ਸਭ ਕੁਝ ਕਰਨਾ
ਹਾਂ
ਸਭ ਕੁ ਕਰਨਾ ਪੈਂਦਾ, ਫਿਰ ਗਲ ਵਿਆਹ ਢੋਲ ਵਜਾਉਣਾ ਪੈਂਦਾ।
ਪੈਂਦਾ। ਘਰ ਮਿਲਦਾ ਨੀ ਕੰਮ। ਉਹ ਵੀਰ ਜੀ ਮਿਲਦਾ ਨੀ ਕੰਮ, ਇਹੋ ਜਿਹੇ ਹਾਲਾਤ ਹੋਏ ਪਿਆ ਹੁਣ।
ਆਹੋ ਫਿਰ
ਅਗਲਾ ਕਹਿੰਦਾ ਜੇ ਜਿਹਾ ਹੈ ਤੂੰ ਦੇ ਮੈਨੂੰ, ਚਾਹੇ ਦੋ ਘੰਟੇ ਵਾਸਤੇ ਦੇ, ਚਾਹੇ ਅੱਧੇ ਘੰਟੇ ਵਾਸਤੇ ਦੇ।
ਕੰਮ ਵੜ ਬਸ।
ਪੈ ਗਿਆ, ਹੁਣ ਫਰਕ ਪੈਣ ਲੱਗ ਗਿਆ। ਜਿਹੜਾ ਹੁਣ ਇਹਨਾਂ ਨੇ ਵਧਾਤਾ ਨਾ ਕਿਆ ਜੀ ਐਸ ਟੀ ਕਿਆ ਕਿਆ ਵੱਧ ਗਿਆ ਦਾ, ਹੁਣ ਬਹੁਤ ਨਿਆਣੇ ਰੋਕ ਗਏ, ਹੁਣ ਪੈਸਾ ਲੱਗਣ ਲੱਗਾ ਜ਼ਿਆਦਾ,
ਹੂੰ ਹੂੰ
ਪੈਸਾ ਬਹੁਤ ਲੱਗਦਾ ਬਾਈ ਹੁਣ ਬਾਹਰ ਨੂੰ।
ਸਮਝਿਆ, ਉਹਦੇ ਕਰਕੇ ਬਹੁਤ ਫਰਕ ਪੈ ਗਿਆ।
ਜਿਹੜੇ ਅਠਾਰਾਂ ਅਠਾਰਾਂ ਲੱਖ ਨੂੰ ਜਾਂਦੇ ਤੇ ਹੁਣ ਛੱਬੀ ਛੱਬੀ ਅਠਾਈ ਅਠਾਈ ਲੱਖ ਪਰ ਪਹੁੰਚ ਗਏ।
ਹਾਂ, ਛੱਬੀ ਛੱਬੀ ਅਠਾਈ ਅਠਾਈ ਜ਼ਿਆਦਾ ਹੁਣ ਔਖਾ ਹੋ ਗਿਆ ਕੰਮ।
ਹੂੰ
ਹੂੰ
ਹੁਣ ਕੰਮਕਾਰ ਹੈਗਾ ਵਧੀਆ ਚੱਲਦਾ ਸਿਸਟਮ ਵਧੀਆ ਨਾਲ।
ਹੂੰ ਉਹ ਚੱਲ ਮਹਾਰਾਜ ਜਿਨ੍ਹਾਂ ਦੇ ਭਾਈ ਜਵਾਕ ਜਿਹੜੇ ਜਿਹੜੇ ਉਮੀਦਾਂ ਰੱਖ ਕੇ ਭੇਜੇ ਸਾਰਿਆਂ ਦੀ
ਹੂੰ
ਹਾਂ, ਪੂਰੀਆਂ ਹੁਣ ਭਾਈ ਸਭ ਦੀਆਂ,
ਪੂਰੀਆਂ ਕਰੇ ਮਹਾਰਾਜ।
ਹੂੰ
ਸਭ ਦੀਆਂ ਪੂਰੀਆਂ ਹੋਣ।
ਹਾਂ ਸਿੱਧੀ ਗੱਲ ਹੈ, ਸਭ ਦੀਆਂ ਪੂਰੀਆਂ ਹੋਣ,
ਹਾਂ, ਇੰਨਾ ਪੈਸਾ
ਵੀ
ਕਿਆ ਪਤਾ ਕਾ।
ਲਾਉਣਾ ਵੀ ਸਾਲੇ ਵਿਕਰੇ ਨਹੀਂ ਇਕੱਠੀ ਹੁੰਦੀਆਂ
ਨਾ ਨਾ ਅਸੀਂ ਤਾਂ ਆਪ ਹੀ ਕਹਿੰਦੇ ਬੰਦਾ ਪ੍ਰਦੇਸ਼ 'ਚ
ਹਾਂ
ਹੈ ਕਿ ਨਹੀਂ?
ਗਿਆ ਵਾ ਹੁਣ ਭਾਈ ਸਾਰਿਆਂ ਨੂੰ ਮਾਲਕ ਚੜ੍ਹਦੀ ਕਲਾ 'ਚ ਰੱਖੇ।
ਇੰਨੀਆਂ ਵਿਆਹ ਵਿਕਰੇ ਨਹੀਂ ਇਕੱਠੀਆਂ ਹੁੰਦੀਆਂ ਜਿੰਨਾ ਪੈਸਾ ਲਾ ਕੇ। ਹੁਣ ਜਿਹੜੇ ਨਿਆਣੇ ਇੰਨੇ ਮੁੜੇ ਆ, ਹੁਣ ਮੁੜੇ ਨਹੀਂ ਪਿੱਛੇ।
ਹਾਂ
ਹੂੰ
ਉਹ ਹੁਣ ਮਾਂ-ਬਾਪ ਨੂੰ ਪਤਾ ਹੈ ਵੀ ਕਿਹੜੇ ਹਿਸਾਬ ਨਾਲ ਪੈਸਾ ਹੈ।
ਕਰਨ ਨੂੰ ਮੈਂ ਮੇਰੀ ਗੱਲ ਸੁਣ, ਕਰਨ ਨੂੰ ਜੇ ਝੜਕ ਕੇ ਕਹਿ ਦੇਣਾ ਵੀ ਤੂੰ ਕੋਈ ਕੰਮ ਕਰ ਲੈ, ਮੈਂ ਤਾਂ ਕੈਨੇਡਾ ਜਾਣਾ। ਮੈਂ ਸਾਲਾ ਤੈਂ ਕਿੱਥੇ ਜਾਣਾ? ਹੈਗਾ ਮੇਰਾ ਸਿੰਮਾ ਵੀਰਾ, ਮੈਂ ਉਹਦੇ ਕੋਲ ਚੱਲ ਜਾਣਾ।
ਹੂੰ
ਮੈਂ ਇਹ ਤਾਂ ਟਾਈਮ ਦੱਸੂ ਸਾਲਾ ਤੂੰ ਜਾਂਦਾ ਕਿ ਇੱਥੇ ਕੰਮ ਕਰਦਾ।
ਇੱਥੇ ਕੰਮ ਕਰਦਾ।
ਉਹ ਜਦੋਂ ਧਮਕੀ ਦਿੰਦਾ ਹੈਗਾ ਸਿੰਮਾ ਵੀਰਾ ਮੈਨੂੰ ਕਹਿ ਗਿਆ ਵੀ ਤੂੰ ਬੜੀ ਤਿਆਰੀ ਰੱਖ। ਚਲੋ ਭਾਈ
ਉਹਨਾਂ ਬਾਈ ਚੱਲੀ ਜਾਂਦਾ ਸਾਰੇ ਹੀ ਮੁਲਕਾਂ ਇੱਕ ਨੇ ਮਿਹਨਤ ਕਰਨੀ,
ਮਿਹਨਤ ਕਰਨੀ ਪੈਣੀ ਆ, ਚਾਹੇ ਉਰੇ ਆ ਚਾਹੇ ਬਾਹਰ ਜਾ ਕੇ ਕਰ ਲੈ, ਕੰਮ ਕਰਕੇ ਹੀ ਭਰਾਵਾ ਪ੍ਰਸਾਦਾ ਮਿਲਣਾ।
ਉਰੇ ਕਰ ਲਾ ਚਾਹੇ ਉੱਥੇ ਕਰ ਲਾ, ਬਸ
ਉਰੇ ਬੰਦਾ ਹਲੇ ਟਲ ਜਾਂਦਾ
ਹਾਂ ਇੱਥੇ ਮਤਲਬ ਆਇਆ ਵੀ
ਇੱਥੇ ਤਾਂ ਮਰਜ਼ੀ ਦਾ ਕੰਮ
ਉੱਥੇ।
ਆਪਣਾ
ਹਾਂ
ਆਪਣਾ,
ਆਪਣਾ ਸਿਸਟਮ ਇਹ ਹੈ, ਆਪਾਂ ਛੇ ਮਹੀਨੇ ਦਾ ਰਾਸ਼ਨ ਚਾਹੇ ਸਾਲ ਦਾ ਸਟੋਰ ਕਰਕੇ ਰੱਖ ਲੈਂਦੇ, ਆਪਣਾ ਸਰ ਜਾਂਦਾ ਹੈ। ਇੱਕ ਆਪਣਾ ਹੀ ਉਰੇ, ਹੋਰ ਕਿਸੇ ਕੰਟਰੀ 'ਚ ਨਹੀਂ ਸਟੋਰ ਹੁੰਦਾ ਹੈਗਾ ਕੰਮ, ਮੁੱਲ ਲੈ ਕੇ ਹੀ ਖਾਣਾ ਪੈਣਾ।
ਕਿਸੇ ਦੇ ਨਹੀਂ ਹੈਗਾ।
ਜੇ ਤੂੰ ਕਮਾਊਂਗਾ ਤਾਂ ਮੁੱਲ ਲੈਣ ਜੋਗੇ ਤੇਰੇ ਕੋਲ ਪੈਸਾ ਹੋਊਗਾ ਤਾਂ ਤੂੰ ਖਾਊਂਗਾ।
ਹੂੰ
ਇੱਕ ਆਪਣੀ ਹੈ ਉਰੇ, ਆਪਣੇ ਇੰਡੀਆ ਇੰਡੀਆ 'ਚ ਵੀ ਆਪਾਂ ਸਟੋਰ ਕਰਕੇ ਰੱਖ ਲੈਂਦੇ ਹਾਂ।
ਸਟੋਰ ਕਰਕੇ ਰੱਖਦੇ ਸਾਲ ਦਾ ਰਾਸ਼ਨ।
ਹਾਂ ਹੋਰ ਕਿਤੇ ਕਿਸੇ ਕੰਟਰੀ 'ਚ ਨਹੀਂ ਸਟੋਰ ਵਾਲਾ ਕੰਮ ਹੈਗਾ।
ਹਾਂ,
ਉੱਥੇ ਤਾਂ ਤੈਨੂੰ ਪੈਕਿੰਗ ਹੋਇਆ ਵਾ ਮਿਲਣਾ ਸਮਾਨ, ਜਾ ਕੇ ਆਪਣਾ ਖਰੀ- ਪੈਸੇ ਹੋਊਗਾ ਖਰੀਦ ਕੇ ਖਾ ਲੂੰਗਾ, ਨਹੀਂ ਬੈਗਰੂ ਬੈਗਰੂ।
ਵਾਹਿਗੁਰੂ ਵਾਹਿਗੁਰੂ ਕਰ।
ਹਾਂ
ਉਹ ਵੀ ਰੇਟ ਫਿਰ ਨਾਲੇ ਰੇਟ ਫੁੱਲ ਚ ਮਿਲਣਾ।
ਬਸ ਰੇਟ ਤਾਂ ਉਹ- ਉਹਨਾਂ ਦੇ ਅਕੋਰਡਿੰਗ ਠੀਕ ਆ, ਉਨੇ ਕੁ ਉਹਨਾਂ ਦੇ ਪੈਸਿਆਂ ਦੀ ਉਹ ਬਸ।
ਹੂੰ ਜਿੰਨੇ ਕੁ ਹਿਸਾਬ ਨਾਲ ਉਹਨਾਂ ਦੀ ਉੱਥੇ ਉਹ ਹੈ ਇਨਕਮ, ਉਹਦੇ ਹਿਸਾਬ ਨਾਲ ਉਹਨਾਂ ਨੂੰ ਹੈਗੀ।
ਹਾਂ ਉਸ ਹਿਸਾਬ ਨਾਲ ਉਹਨਾਂ ਨੂੰ ਠੀਕ ਆ ਉਹ।
ਹੂੰ
ਹੂੰ
ਮੈਂ ਮੈਂ ਤੁਹਾਨੂੰ ਦੱਸਦਾ ਦੋ ਹਜ਼ਾਰ ਤਿੰਨ ਚ ਮੈਂ ਮਲੇਸ਼ੀਆ ਗਿਆ ਸੀ, ਦਿਹਾੜੀ ਦੇ ਸੋਲਾਂ ਕੁ ਰਿੰਗੜ ਬਣਦੇ ਤੇ ਉੱਧਰਲੇ ਰਿੰਗੜ, ਉੱਥੇ ਜਿਹੜੀ ਕਰੰਸੀ ਆ ਰਿੰਗੜਾਂ 'ਚ ਪੰਜ ਕੁ ਰੁਪਏ ਨਾਲ ਵਧੀਆ ਐਨ ਬੰਦਾ ਦਾਰੂ ਵੀ ਪੀਊਂਗਾ, ਮੀਟ ਵੀ ਖਾਊਂਗਾ, ਰੋਟੀ ਵੀ ਖਾਊਂਗਾ, ਐਨ ਵਧੀਆ ਗੁਜ਼ਾਰਾ ਸੀ ਉਸ ਟਾਈਮ ਪੰਜ ਰੁਪਏ ਨਾਲ।
ਹੂੰ ਹੂੰ ਹੂੰ
ਪਿੱਛੇ ਤਾਂ ਸਮਝ ਲੈ ਵੀ ਗਿਆਰਾਂ ਰੁਪਏ ਤੈਨੂੰ ਫੇਰ ਵੀ ਬਚਤ ਸੀ। ਜੇ ਤਾਂ ਉੱਥੇ ਹੀ ਰਹਿ ਕੇ ਜ਼ਿੰਦਗੀ ਬਤੀਤ ਕਰਨੀ ਤਾਂ ਬਹੁਤ ਵਧੀਆ ਜ਼ਿੰਦਗੀ ਸੀ।
ਆਹੋ ਫਿਰ ਤਾਂ ਬਹੁਤ ਹੈ।
ਜੇ ਤਾਂ ਪਿੱਛੇ ਢਿੱਡ ਬੰਨ ਕੇ ਇੰਡੀਆ ਨੂੰ ਭੇਜਣੇ ਫਿਰ ਕੁਝ ਵੀ ਨਹੀਂ ਹੋ, ਫਿਰ ਕੁਝ ਵੀ ਨਹੀਂ, ਫਿਰ ਖਤਮ ਹੈ ਖੇਲ।
ਆਹੋ ਫਿਰ
ਉਹੀ ਹੈ ਜਣੀ ਉਹੀ ਉੱਥੇ ਦਿਹਾੜੀ ਕਰਕੇ ਬਚਦੇ ਆ ਐਨ ਖਰਚਾ ਕੱਢ ਕੇ ਪੂਰਾ।
ਹਾਂ ਹੂੰ
ਹੂੰ
ਉਰੇ ਦਿਹਾੜੀ ਕਰਕੇ ਤੂੰ ਖਰਚਾ ਕੱਢ ਕੇ ਤੇ ਰੋਟੀ ਖਾ ਹੁੰਦੀ ਉਹਨੀ ਦਿਹਾੜੀ 'ਚ।
ਹਾਂ ਉਰੇ ਰੋਟੀ ਆ ਤੇ ਚੱਲ ਆਪਣਾ ਸਿਸਟਮ
ਫਿਰ ਇੱਥੇ ਆਪਣੇ ਮਿੱਤਰ ਉੱਥੇ ਸਾਰੇ ਕਰਨੇ ਵਾਲੇ ਆ, ਇੱਥੇ ਇੱਕ ਕਮਾਉਣੇ ਵਾਲਾ ਦਸ ਖਾਣੇ ਵਾਲੇ ਗਏ ਦਾ, ਇਹ ਫਰਕ ਹੈ ਗੱਲਾਂ ਦਾ।
ਬਸ ਆਹ ਗੱਲ ਹੈ।
ਇਹ ਤਾਂ ਹੈਗਾ ਹੀ
ਫੇਰ
ਉੱਥੇ ਜੇ ਹੁਣ ਇੱਕ ਪਰਿਵਾਰ ਆ, ਜਨਾਨੀਆਂ ਵੀ ਕੰਮ ਪਰ ਜਾਂਦੀਆਂ, ਬੰਦੇ ਵੀ ਕੰਮ ਪਰ ਜਾਂਦੇ ਆ, ਵਿਹਲਾ ਕੋਈ ਨਹੀਂ।
ਹਾਂ ਬੱਲਾ ਤਾਂ ਨਹੀਂ ਕੋਈ।
ਇੱਥੇ ਹੁਣ ਚਾਰ ਜਨਾਨੀਆਂ ਮਗਰ ਖਾਣ ਵਾਲੀ, ਇੱਕ ਬੰਦਾ ਕਮਾਉਣ ਵਾਲਾ, ਇਹਦਾ ਸਿਸਟਮ ਮੁੱਕਣੀ ਚੱਲਦਾ।
ਹਾਂ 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 ਯਾਰ ਨਹੀਂ ਖਾਣੇ ਵਾਲੀਆਂ ਨਹੀਂ, ਕੱਪੜੇ ਥੋੜੇ ਉਹ ਧੋਂਦੀਆਂ, ਰੋਟੀਆਂ ਥੋੜੇ ਉਹ ਪਕਾਉਂਦੀਆਂ।
ਉਹ ਗੱਲ ਕਰਦਾ ਮੈਂ, ਉਹ
ਕਦੇ ਪੰਗਾ ਪਾ ਦੇਵਾਂ ਜਾਨ ਨੂੰ।
ਡਰ ਡਰ ਪੈ ਗਿਆ ਪਹਿਲੀ ਦੇਖ ਲੈ।
ਹੈਗਾ।
ਆ ਲਗਾ
ਡਰ ਡਰ ਵੇ ਕਿ ਇਹਨੂੰ ਐ ਵੀ
ਡਰਦਾ ਡਰਦਾ
ਡਰਦਾ ਨਹੀਂ ਮੈਂ ਵੀ ਕੰਮ,
ਗਰਮੀ ਆ ਜ਼ਿਆਦਾ,
ਡਰਦਾ।
ਉਹ ਕੰਮ ਬਾਈ ਉਹਨਾਂ ਦਾ ਵੀ ਨਹੀਂ ਨਿਬੜਦਾ, ਸਮਝਿਆ?
ਜਿਹੜਾ ਡਰਦਾ ਪਤਾ ਲੱਗ ਜਾਂਦਾ ਜਿਹੜੇ ਬੋਲ ਪੈ ਜਾਂਦਾ ਲੱਗਾ।
ਉਹ ਡਰਨੇ ਵਾਲੀ ਗੱਲ ਨਹੀਂ, ਜਿਹੜੀ ਸੱਚੀ ਗੱਲ ਸੱਚੀ ਆ ਉਹ।
ਉਹ ਮੈਂ ਇੱਕ ਇੱਕ ਗੱਲ ਹੈਗੀ ਆ, ਜਦ ਬੀਬੀਆਂ ਪ੍ਰਸ਼ਾਦਾ ਪਕਾਉਂਦੀਆਂ ਨਾ, ਰਸੋਈ 'ਚ ਵੜ ਕੇ ਦੇਖੋ ਵੀ ਟੈਂਪਰੇਚਰ ਕਿਆ ਹੁੰਦਾ ਉਸ ਟਾਈਮ, ਟੈਂਪਰੇਚਰ ਰਸੋਈ ਦਾ ਕਿਆ ਹੋ ਜਾਂਦਾ।
ਹਾਂ ਹਾਂ ਗਰਮੀ ਦੇਖ ਤੂੰ ਕਿਹੜੇ ਹਿਸਾਬ ਨਾਲ ਹੈ। ਮੈਂ ਤਾਂ ਇੱਕ ਹਿਸਾਬ ਲਾਇਆ, ਅਸੀਂ ਆਪਣਾ ਜਾ ਕੇ ਸਾਰਾ ਕੰਮ ਨਿਬੇੜ ਕੇ ਦਸ ਵਜੇ ਘਰੇ ਆ ਜਾਂਦੇ, ਉਹਨਾਂ ਦਾ ਬਾਰਾਂ ਵਜੇ ਕੰਮ ਨਿਬੜਦਾ, ਇੰਨੇ ਨੂੰ ਤਿੰਨ ਫੇਰ ਵੱਜ ਜਾਂਦੇ, ਫੇਰ ਸਟਾਰਟ ਆ ਕੰਮ ਸ਼ਾਮ ਦਾ, ਹੈ ਕਿ ਨਹੀਂ?
ਹੂੰ ਹੂੰ ਫੇਰ ਸਟਾਰਟ ਹੋ ਜਾਂਦਾ ਕੰਮ। ਹਾਂ
ਵਿਹਲੀਆਂ ਉਹ ਵੀ ਨਹੀਂ ਹੈਗੀਆਂ, ਔਖੀਆਂ ਉਹ ਵੀ ਬਹੁਤ ਹੈ।
ਹਾਂ, ਉਹੀ ਨਾ ਪੰਗਾ ਛੇੜ ਲਈ ਜਾਨ ਨੂੰ ਆਪਣੀ ਨੂੰ
ਆਹ ਨਾ ਪੰਗਾ ਛੇੜਦੀ, ਕਹਿੰਦਾ ਸ਼ਾਮ ਨੂੰ ਪਤੀਲਾ ਮੁੱਦਾ ਹੋਵੇ।
ਵੀ ਬੜਾ ਅੱਜ ਨਹੀਂ ਹੋਟਲ ਤੇ ਹੀ ਲਿਆ।
ਤੂੰ ਤਾਂ ਬਣਾ ਵੀ ਲਾਉਂਦਾ, ਤੇਰਾ ਬਣਨਾ ਵੀ ਨਹੀਂ, ਤੂੰ ਤਾਂ ਚੌਲਦਾਰ ਵੀ ਲਾਉਂਗਾ, ਤਾਂ ਚੌਲ ਵੀ ਬਣਾਉਣੇ ਆਉਣੇ,
ਤੇਰੇ ਸਾਹਮਣੇ ਬਣਾਉਂਦੇ ਹੈ। ਇੰਨਾ ਵੀ ਨਾ ਡਰੀ ਤੂੰ ਯਾਰ, ਬਣਾ ਲਾਂਗੇ ਆਪਾਂ ਵੀ,
ਕਿਤੇ ਪਤੀਲਾ ਮੁੱਦਾ ਹੋਵੇ। ਹੈ
ਹਾਂ,
ਡਰੀ ਨਾ ਡਰੀ ਨਾ ਬਾਬਾ
ਇਹ ਮੱਲਾ ਦਾ ਮੋਟਰ 'ਤੇ ਪਤੀਲਾ ਧਰਾਊਗਾ,
ਹੈ।
ਲਾਲਾ ਤੁਸੀਂ ਚੌ
ਉਹ ਯਾਰ
ਤੂੰ ਤਾਂ ਆਊਗਾ, ਤੂੰ ਤਾਂ
ਬਣਾਉਂਗੇ ਉਰੇ।
ਆਪੇ ਦੱਸ ਕੇ ਵੀ ਸੱਤ ਸਾਲੀਆਂ ਘੁੰਮਣ ਲੱਗੇ ਰਿਸ਼ਤੇ ਦੇ ਸੱਤ ਵਜੇ ਵਾਰੀ ਆਉਣੀ ਹੈ, ਦੋ ਦੋ ਦਿਨ ਲਾ ਅਗਲੇ ਭਾਵੇਂ ਪੰਦਰਾਂ ਦਿਨ ਲੰਘ ਜਾ ਕਰਨੇ।
ਆਊਗਾ।
ਇਹਦਾ ਥਾਲੀਆਂ ਦੇ ਹੋਰ ਰਿਸ਼ਤੇਦਾਰ ਵੀ ਹੈਗੇ ਆ।
ਹਾਂ ਫੇਰ ਥੋੜਾ ਨਿਕਲ ਜਾ ਚੱਕ ਕੇ ਬੋਰੀ ਬਿਸਤਰੇ ਹੀ, ਮੈਂ ਚੱਲਿਆ, ਮੈਨੂੰ ਨਾ ਡੀਕੇ ਹੁਣ ਤੇ ਮਗਰ ਮਗਰ ਫਿਰੂਗੇ। ਸਮਝਿਆ? ਮੀਂਹ ਮੂੰਹ ਵਾਲਾ ਕਹਿੰਦਾ ਹੁਣ
ਭਾਈ ਮੀਂਹ ਵਾਲਾ ਤਾਂ ਔਖਾ ਹੀ ਆ ਕੰਮ ਨੂੰ ਦਿਖਦੀ ਹੈ।
ਮੀਂਹ ਤਾਂ ਨੈਟ ਤਾਂ ਬਾਰਾਂ ਵਜੇ ਦਾ ਪਾਉਂਦਾ, ਅੱਜ ਵੀ ਬਾਰਾਂ ਵਜੇ ਦਾ ਪੈ ਰਿਹਾ
ਯਾਰ ਆਪਾਂ ਨੂੰ ਤਾਂ ਮੌਸਮ ਕਰਕੇ ਚੱਕਰ ਆ, ਮੀਂਹ ਦੀ ਲੋੜ ਤਾਂ ਆਪਾਂ ਨੂੰ ਹੈ ਨਹੀਂ।
ਰਾਜੇ ਇੰਨੇ ਬੱਟ 'ਚ ਮੀਂਹ ਆ ਜਾਂਦਾ ਤਾਂ ਅੱਗੇ, ਹੁਣ ਆਉਂਦਾ ਹੀ ਨਹੀਂ।
ਹੁਮਸ।
ਨਹੀਂ ਮੀਂਹ ਦੀ ਹੁਣ ਆਪਾਂ ਨੂੰ ਲੋੜ ਤਾਂ ਵੈਸੇ ਹੈ ਹੀ ਨਹੀਂ, ਬੱਟ ਕਰਕੇ ਅਸੀਂ ਕਹਿੰਦੇ ਵੀ ਠੰਡ ਜਾ ਹੋ ਜੇ ਮੌਸਮ।
ਹੂੰ ਹੂੰ ਹੂੰ
ਉਹਦੇ ਕਰਕੇ ਵੀ ਆ, ਚੱਲ ਜਿਹੜੀ ਆ ਸੁੰਡੀ ਸੰਡੀ ਆ, ਫਸਲਾਂ ਨੂੰ ਫਾਇਦਾ ਤਾਂ ਬਹੁਤ ਆ।
ਉਹ ਤਾਂ ਧੋਤੀ ਪਰਸੋਂ ਤੋਂ ਧੋ ਫਿਰ
ਉਹਦਾ ਉਦੋਂ ਥੋੜਾ ਝੱਕ
ਉਹ ਮੰਡ
ਉਹ
ਗਿਆ ਨਾ ਵੀ
ਮੰਡ ਮੰਡ ਹੋਈ, ਮੰਡ ਵਾਲੀ ਮੰਡ ਵਾਲੀ ਤਾਂ ਹੋਈ।
ਮੰਡ ਰਹਿੰਦਾ ਹਲੇ, ਇਹ ਮੰਡ ਦੀ ਗੱਲ ਕਰਦਾ, ਮੰਡ ਦਾ ਪਈ ਨਹੀਂ।
ਯਾਰ ਗੱਗੇ ਦੇ ਗੱਲ, ਚੌਥੇ ਆਪਣੇ ਧੋਤੀ ਹੈ, ਪੰਜਵੇਂ ਛੇਵੇਂ ਮੰਡੇ ਧੋਤੀ ਹੈ, ਉਰੇ ਧੋਤੀ ਹੈਗੀ।
ਆਹੋ ਜਿਹੜੀ ਠੰਡ ਢੇਰ ਹੋਣੀ ਆ ਨਾ, ਇਹ ਲੱਗੇ ਦੋ ਤਿੰਨ ਦਿਨ ਦੀ ਥੋੜੀ ਥੋੜੀ ਝੜੀ ਮਿੱਠੀ ਮਿੱਠੀ,
ਉਰੇ ਤਾਂ ਮੀਂਹ ਚੰਗਾ ਪਿਆ ਆਪਣੇ ਤਾਂ, ਵਧੀਆ ਪਿਆ।
ਰਿਸਮਾ ਮੀਂਹ ਪਵੇ,
ਫੇਰ ਫੇਰ ਖਾਈਏ ਪੂੜੇ ਬਣਾ ਕੇ,
ਉਹ ਇੰਨੀ ਜੂਨੀ ਕਹਿੰਦਾ,
ਹਾਂ ਫੇਰ ਠੰਡ ਪੈਣੀ ਐ ਹਾਂ।
ਫੇਰ ਫੇਰ ਠੰਡ ਹੋਣੀ ਆ, ਫੇਰ ਠੰਡ ਹੋਣੀ ਆ, ਪੂੜੇ ਬਣਨੇ ਆ, ਹੈ ਕਿ ਨਹੀਂ?
ਜਾਨੂ ਜਾਨੂ ਪੂੜੇ ਬਣਨੇ ਆ, ਮੀਂਹ ਤੁਹਾਡਾ ਹਟ ਕੇ ਧੁੱਪ ਆ ਜਾਣੀ ਇਹਦੇ।
ਉਹ ਵੀ ਪਤਾ ਕਹਿੰਦਾ ਕਹਿੰਦਾ ਵੀ ਇੰਨੀ ਜੂਨੀ ਕੇ ਲੱਗਤ ਨਹੀਂ ਬਦਲਣੀ ਹੈਗੀ, ਰੱਬ ਵੀ ਕਹਿੰਦਾ ਹੌਲੀ ਹੌਲੀ ਬਦਲ ਲਈ ਹੈ।
ਤੁਸੀਂ ਕਹਿਣਾ ਵੀ ਰਹਿਣ ਦੋ ਪੂੜੇ ਨੂੰ।
ਕੱਲ ਤਾਂ ਪੂੜੇ ਵੀ ਨਹੀਂ ਆਦਾ ਉਹਦਾ, ਨਾਲੇ ਪੂੜੇ ਵੀ ਮੀਂਹ ਪੈ ਜੇ ਆਦਾ ਹੁੰਦਾ।
ਉਧਰ ਮੀਂਹ ਪਿਆ, ਅਸੀਂ ਬਾਹਰ ਬਾਹਰ ਬੈਠੇ ਮੀਂਹ 'ਚ, ਮੀਂਹ ਹਟ ਕੇ ਸੂਰਜ ਆ ਗਿਆ, ਫੇਰ ਚੱਕੇ ਅੰਦਰ ਨੂੰ।
ਹਾਂ ਨਜ਼ਾਰਾ ਆ ਗਿਆ ਬਾਈ। ਇਹ ਤੇ ਅੰਦਰ ਮੀਂਹ ਪੈਂਦੇ ਤੇ ਸੂਰਜ ਨਿਕਲਿਆ ਫਿਰ।
ਨਹੀਂ ਝਾੜ ਸਾਹਿਬ ਵੀ ਤਾਂ ਬਰਸੀ ਹੁੰਦੀ ਆ ਇਹ ਦਿਨਾਂ 'ਚ
ਹੁੰਦੀ ਆ, ਇਹਨਾਂ ਦੀ ਨਹੀਂ ਹੁੰਦੀ ਆ।
ਹਨਾ।
ਉਹ ਸਾਡਾ ਬਾਬਾ ਹੀ ਢਿੱਲਾ ਹੋਇਆ ਵਿਆ, ਨਹੀਂ ਤਾਂ ਪਰਸੀ ਸਾਡੇ ਤਾਂ ਬਰਫੀ ਰੋਜ਼ ਦੀ,
ਇਹ ਤਾਂ ਪਤਾ ਨਹੀਂ ਕਿੰਨੀ ਵਾਰ ਸਾਨੂੰ ਤਾਂ ਪਗਲਾ ਦੇਣਾ ਤਾਂ ਦੇਵੇ ਬਾਬੇ ਨੇ,
ਆ ਰੋਜ਼ ਪੂੜੇ ਚੱਲੀ ਜਾਂਦੇ,
ਇੱਥੇ ਤਾਂ ਰੋਜ਼ੇ ਬਰਫੀ ਵਾਲਾ ਦਾ ਕੰਮ ਹੈ।
ਰੋਜ਼ੇ ਪੂੜੇ ਲਾ ਜੋ ਬਣਾ ਤੇ ਵੀ ਆ ਜਾਓ ਇੱਥੇ ਜਾਣਾ ਅੱਜ,
ਚਾਰ ਵਜੇ ਤੱਕ ਅਸੀਂ ਪੂੜੇ ਬਣਾਉਣ ਲੱਗਦੇ, ਗਿਆਰਾਂ ਵਜੇ ਤੱਕ ਚੱਲ ਟਾਪੇ ਭਰ ਕੇ ਚੱਲ ਪੈਂਦੇ ਆਪਣੇ।
ਚੱਲ ਵੀ ਫਲਾਣੇ ਗੁਰਦੁਆਰੇ ਚੱਲ, ਫਲਾਣੇ ਗੁਰਦੁਆਰੇ।
ਬੱਲੇ ਬੱਲੇ ਬਹੁਤ ਬਾਈ ਅਸੀਂ ਕਰੇ
ਚੱਲ ਫਲਾਣੇ ਕਰਦਾ
ਹੁਣ ਤਾਂ ਪੂੜੇ ਮਹੀਨਾ ਚੱਲਦੇ ਤੈਨੂੰ ਹੋ ਗਿਆ ਹੋਣਾ ਤਾਂ ਜਿੱਦਾਂ ਤਾਂ ਸਬੀਲ ਆ ਜੇ ਹਟ ਜਾਂਦੀ ਤੀ ਪੂੜੇ ਲੱਗ ਜਾਂਦੇ ਤੇ ਬਸ।
ਰੋਜ਼ ਨਾ।
ਪੂੜੇ ਲੱਗ ਜਾਣੇ ਸ਼ੁਰੂ ਹੋ ਜਾਣੇ, ਚੱਲ ਖੀਰ ਪੂੜੇ, ਚੱਲ ਖੀਰ ਪੂੜੇ।
ਚੱਲ ਖੀਰ ਪੂੜੇ, ਚੱਲ ਖੀਰ ਪੂੜੇ।
ਅਸਲ 'ਚ ਖੁਰਾਕਾਂ ਵੀ ਨਹੀਂ ਰਹੀਆਂ ਆਪਣੀਆਂ।
ਖੁਰਾਕਾਂ ਹੈਗੀਆਂ, ਅਸੀਂ ਡਰਨ ਲੱਗੇ ਖੁਰਾਕ ਖਾਣਾ ਸੀ, ਸਮਝਿਆ?
ਨਹੀਂ। ਹਾਂ
ਹੁਣ ਤੋਂ ਆਪਾਂ ਦੇਸੀ ਘੀ ਨੂੰ ਕਹੀ ਜਾਂਦੇ ਆਏ ਆਏ। ਮੈਨੂੰ ਬਾਈ ਦਾ ਬਾਹਰ ਤੇ ਫੋਨ ਆਇਆ ਦਾ, ਪਤਾ ਨਹੀਂ ਆਸਟ੍ਰੇਲੀਆ ਵਿੱਚ ਹੈ। ਉਹ ਕਹਿੰਦਾ ਮਾਸੜ ਮੈਨੂੰ ਦੇਸੀ ਘੀ ਇੰਨਾ ਸਵਾਦ ਲੱਗਦਾ, ਕਹਿੰਦਾ ਮੈਂ ਅੱਧਾ ਗਲਾਸ ਸਵੇਰਿਓਂ, ਤੂੰ ਸਮਝ ਲੈ ਵੀ, ਕਹਿੰਦਾ ਮੈਂ ਪਾਈਆ ਪੀਂਦਾ ਹਰ ਰੋਜ਼ ਦਾ, ਦੇਸੀ ਘੀ ਪੀਂਦਾ।
ਉਹ ਦੇਸੀ ਘੀ ਖਰਾਬ ਨਹੀਂ ਕਰਦਾ ਜਿਹੜਾ, ਮੇਰੀ ਗੱਲ ਸੁਣ ਲਾ।
ਕਹਿੰਦਾ ਉੱਥੇ ਮੇਰੇ ਦੋਸਤ ਨੇ ਕਹਿੰਦਾ ਲਿਜਾਣਾ ਤਾਂ ਮੈਡੀਕਲ ਦਾ ਕੋਈ ਹੋਤਾ, ਡਾਕਟਰਾਂ ਨੇ ਕਹਿੰਦਾ ਆਪਣੇ ਦੱਸਣਾ ਤਾਂ ਉਹਦੇ ਬਾਰੇ, ਕਹਿੰਦਾ ਮੈਨੂੰ ਬਿਠਾ ਲਿਆ ਉੱਥੇ। ਕਹਿੰਦਾ ਡਾਕਟਰ ਕਹੇਗਾ ਦੇਸੀ ਘੀ ਨਹੀਂ ਆਇਆ ਕਰਨਾ ਚਾਹੀਦਾ, ਕੋਲੇਸਟ੍ਰੋਲ ਵੱਧਦੇ ਫਲਾਣਾ ਕਰਦੇ ਆ। ਕਹਿੰਦਾ ਫਿਰ ਮੈਂ ਉਹਦੇ ਗੱਲ ਕਰੀ ਵੀ ਮੈਂ ਪਾਈਆ ਪੀਂਦਾ ਨਾ, ਮੇਰਾ ਚੈੱਕ ਕਰ। ਕਹਿੰਦਾ ਮੇਰਾ ਚੈੱਕ ਵੀ ਕਰਿਆ, ਉਹ ਨਹੀਂ ਪਤਾ। ਕਹਿੰਦਾ ਡਾਕਟਰ ਮੈਨੂੰ, ਮੈਂ ਕਹਿੰਦਾ ਡਾਕਟਰ ਕੇ ਬਹਿਸ ਕਰੀ ਹੈ।
ਹਾਂ
ਕਹਿੰਦਾ ਡਾਕਟਰ ਮੈਨੂੰ ਕਹਿੰਦਾ ਚੁੱਪ ਕਰ ਜਾ, ਦੇਸੀ ਘੀ ਤਾਂ ਮੈਂ ਵੀ ਖਾਂਦਾ, ਹੁਣ ਇੱਥੇ ਮੈਂ ਕਿਆ ਕਹਾਂ ਵੀ ਉਹਨੇ ਕਹਿੰਦਾ ਕਹਿੰਦਾ ਅਸੀਂ ਚੀਜ਼ ਘਰ ਦੀ ਹੋਣੀ ਚਾਹੀਦੀ, ਜਿਹੜੀ ਹੁਣ ਅਸੀਂ ਨਕਲੀ ਕਰਦੇ
ਹਾਂ, ਉਹ ਹਾਂ, ਉਹ
ਉਹ
ਡੁਪਲੀਕੇਟ, ਉਹ ਖਰਾਬ ਕਰਦੀ
ਗੱਲ,
ਉਹਦਾ ਫਰਕ ਹੈ,
ਹੈ, ਸਮਝਿਆ?
ਉਹ ਕਾ ਉਹਦਾ ਫਰਕ ਹੈ।
ਹਾਂ, ਕਹਿੰਦਾ ਹੁਣ ਮੈਂ ਉਹਨੂੰ ਦੱਸਿਆ ਵੀ ਜਿਹੜਾ ਤੇਲ ਹੈ, ਤੇਲ ਪਤਾ ਨਹੀਂ ਦੋ ਸੌ ਦੀ ਹੀਟ ਪਰ ਜਾ ਕੇ ਗਰਮ ਹੋਣਾ ਹੀ ਨਾ ਜਾ ਕੇ
ਉਹਦਾ ਫਰਕ ਹੈਗਾ। ਉਹਦੇ ਮਾ ਫਿਰ ਕੈਮੀਕਲ ਸਭ ਕੁਝ ਆਉਂਦਾ।
ਹਾਂ
ਯਾਰ, ਜਿਹੜਾ ਹੁਣ ਪੜ੍ਹਿਆ ਕਹਿੰਦਾ ਇਹ ਹੁੰਦਾ ਸਤਾਈ ਉਹਦੇ ਪਰ
ਹੂੰ
ਹਾਂ
ਸੈਂਤੀ ਦਾ ਸਾਡਾ ਕਹਿੰਦਾ ਆਪਣਾ ਅੰਦਰ ਹੈ। ਕਹਿੰਦਾ
ਹੂੰ
ਹਾਂ ਹਾਂ
ਦੇਖਾ ਕਿੱਥੇ ਕੀ ਖੜਦੇ ਵੀ ਦੇਸੀ ਜਿਹੜਾ।
ਆਹੋ ਫਿਰ
ਕਹਿੰਦਾ ਮੈਂ ਪਾਈਆ ਪੀਂਦਾ ਰੋਜ਼, ਮੈਨੂੰ ਸਵਾਦ ਹੀ ਬਹੁਤ ਲੱਗਦਾ। ਕਹਿੰਦਾ
ਹੂੰ
ਉਹਦਾ ਇਹ ਦਾਣੇ ਵਾਲਾ ਕੀ ਹੁੰਦਾ ਆਪਣਾ।
ਹਾਂ, ਜਿਹੜੀ ਹੋਰ ਚੀਜ਼ ਕਹਿੰਦਾ ਛੱਡ ਦੋ, ਕਹਿੰਦਾ ਜਿਹੜਾ ਤੁਸੀਂ ਠੰਡਾ ਲਾ ਕੇ ਨਾ, ਕਹਿੰਦਾ Malkeet Bai ਦਾ ਹੀ ਉਹਨਾਂ ਮੈਨੂੰ ਇਹ ਕਿਹਾ, ਕਹਿੰਦਾ ਮੈਂ ਉਹਨੂੰ ਵੀ ਫੋਨ ਕਰਿਆ ਵੀ ਜਿਹੜਾ ਤੁਸੀਂ ਗਲਾਸ ਠੰਡਾ ਲਾ ਕੇ ਇੱਕ ਲੱਖ ਇੱਕ ਸਾਹ ਅੰਦਰ ਗਏ ਤੇ ਇਹ ਖਰਾਬ ਕਰਦਾ, ਦੇਸੀ ਘੀ ਨਹੀਂ ਖਰਾਬ ਕਰਦਾ, ਕਹਿੰਦਾ ਠੰਡਾ ਖਰਾਬ ਕਰਦਾ।
ਹਾਂ, ਹੂੰ, ਇਹ ਖਰਾਬ ਕਰਦਾ।
ਉਹਨੂੰ ਕਹਿੰਦਾ ਬੰਦ ਕਰ ਦੋ ਮੈਨੂੰ ਕਹਿੰਦਾ।
ਹਾਂ
ਨਾ ਦੇਸੀ ਘੀ ਦਾ ਆਈਟਮ ਵਧੀਆ ਆ ਬਹੁਤ।
ਦੇਸੀ ਘੀ ਤਾਂ ਵਧੀਆ ਹੈ।
ਹਾਂ, ਕਹਿੰਦਾ ਮੇਰਾ ਸਰੀਰ ਜਿਹੜਾ ਫਿੱਟ ਹੋਇਆ, ਕਹਿੰਦਾ ਤੁਸੀਂ ਐਡੇ ਢਿੱਡ ਕਰੇ, ਮੈਨੂੰ ਉਹਨੇ ਸਿੱਧੀ ਗੱਲਾਂ ਕਰਿਆ।
ਹਾਂ, ਨਾ ਨਾ ਨਾ, ਠੀਕ ਹੈ ਗੱਲ।
ਮੈਂ ਕਿਹਾ ਠੀਕ ਹੈ।
ਮਿ- ਮਿੱਠਾ ਹੀ ਫੈਟ ਵਧਾਉਂਦਾ ਜ਼ਿਆਦਾ ਤਾਂ ਆਪਣੀ,
ਹਾਂ
ਹੂੰ
ਸਭ ਤੋਂ ਜ਼ਿਆਦਾ ਮਿੱਠਾ।
ਵੀ ਇੱਕ ਨਾ ਹੁਣ ਅਸੀਂ ਦੇਸੀ ਘੀ ਦੇ ਡਰਦੇ ਬਾਈ, ਖਾਂਦੇ ਹੀ ਨਹੀਂ ਹੈਗੇ।
ਨਾ ਦੇਸੀ ਘੀ ਤਾਂ ਖਾਣਾ ਚਾਹੀਦਾ ਯਾਰ।
ਉਹ ਦੇਸੀ ਘੀ ਦਾ
ਡਾਕਟਰ ਸਭ ਤੋਂ ਪਹਿਲਾਂ ਚੀਨੀ ਕਹਿੰਦਾ ਛੱਡ ਦੇ ਬਸ।
ਦੇਸੀ ਘੀ ਦਾ ਚਮਚਾ ਦੋ ਚਮਚੇ ਖਾਈ ਜਾਵੇ ਰੋਜ਼ ਦੇ, ਵਧੀਆ ਚੀਜ਼ ਹੈ।
ਚਾਹ ਮੈਂ ਤਾਂ ਖਾਂਦਾ।
ਰੋਜ਼ ਖਾਵੇ ਦੋ ਚਮਚੇ ਤਾਂ ਵਧੀਆ,
ਜੇ ਦੇਸੀ ਘੀ ਹੈ ਨਾ ਤਾਂ ਰੋਟੀ ਬੰਦਾ ਦੋ ਵਧੀਆ ਖਾਂਦਾ,
ਹਾਂ,
ਹਾਂ,
ਇਹ ਵੀ ਗੱਲ ਹੈ। ਨਾਲ ਸਬਜ਼ੀ ਸਵਾਦ ਬਣ ਜਾਂਦੀ ਹੈ ਨਾ,
ਸਬਜ਼ੀ ਸਵਾਦ ਆ ਜਾਂਦੀ।
ਪੇਟ ਵੀ ਵਧੀਆ ਸਾਫ਼ ਹੁੰਦਾ ਉਹਦੇ
ਨਾਲੇ
ਟੇਸਟ ਬਣ ਜਾਂਦਾ।
ਨਾਲ।
ਜਿਹੜਾ ਸਾਡੇ ਕੋਲ ਦੇਸੀ ਘੀ ਆਉਂਦਾ ਨਾ ਘਰ ਦਾ,
ਬਸ ਦੇਸੀ ਘੀ ਆਪਣੇ ਘਰ ਦਾ ਹੋਵੇ ਬਸ,
ਹਾਂ,
ਘਰ ਦਾ ਦੇਸੀ ਘੀ ਹੈ ਸਾਡਾ, ਸਾਡੇ
ਘਰ ਦਾ ਹੋਵੇ ਬਸ।
ਘਰ ਦਾ
ਕਿਹੜੇ ਨੂੰ ਉਹ
ਉਹਦਾ ਫਰਕ ਰਹਿੰਦਾ ਏ।
ਫਰਕ ਰਹਿੰਦਾ ਬਾਈ, ਬਹੁਤ ਫਰਕ ਰਹਿੰਦਾ। ਖੁਰਾਕਾਂ ਹੈਗੀਆਂ, ਅਸੀਂ ਡਰ ਗਏ ਫਰਕ ਬਚਾਓ ਰੱਖਦੇ ਬਹੁਤ ਮਿੱਠੇ ਨੂੰ, ਹਰੇਕ ਪਿੱਛੇ ਨੂੰ ਖਿੱਚਦਾ ਹੁਣ, ਸਮਝਿਆ?
ਬਾਕੀ ਬਾਈ ਮੇਰੀ ਗੱਲ ਸੁਣ ਲੈ, ਵਿਹਲੇ ਬੰਦੇ ਨੂੰ ਖਰਾਬ ਕਰਦਾ, ਜਿਹੜਾ ਕੰਮ ਕਰਦਾ ਉਹਨੂੰ ਸਭ ਕੁਝ ਹਜਮ ਹੈ।
ਹਾਂ,
ਹੂੰ
ਹਾਂ
ਜਿਹੜਾ ਕੋਈ ਮਰਜ਼ੀ ਦਾ ਹੀ ਆ ਉਹਨੂੰ, ਉਹਨੂੰ ਹਜਮ ਹੋ ਜਾਣਾ
ਮੈਂ ਕਹਿੰਦਾ
ਬਸ ਬਸ।
ਉਹਨੂੰ ਸਾਰਾ ਹੀ।
ਮੈਨੂੰ ਬਾਹਰ ਤੇ ਫੋਨ ਆਇਆ ਹੁਣ ਆਸਟ੍ਰੇਲੀਆ ਦੇ ਤਾਂ ਪਤਾ ਨਹੀਂ, ਉਹ ਵੀ ਵੀਡੀਓ ਕਾਲ ਕਰ ਲਈ ਉਹਨਾਂ ਨੇ।
ਹੂੰ
ਉਹ ਮੈਂ ਕੱਪੜੇ ਖੋਲ ਕੇ ਉੱਥੇ ਗਡਾਈ ਕਰਨ ਲੱਗਿਆ ਵਾ, ਗਰਮੀ ਗਰਮੀ ਹੋਇਆ ਵਾ।
ਹੂੰ ਹੂੰ
ਵੀਡੀਓ ਕਾਲ ਮੈਂ ਚੱਕ ਲਈ। ਉਹ ਕਹਿੰਦਾ ਮਾਸੜ ਸੱਚ ਨਹੀਂ ਕਿਹੜੇ ਟਾਈਮ ਕੱਪੜੇ ਹੁਣੇ ਖੋਲਤੇ, ਮਹਾ ਪਾਣੀ ਦੇ ਕਿਹੜੇ ਦਾ ਨਿਕਲਦੇ, ਜਿੰਮ ਵਾਲਾ ਕੰਮ ਇੱਥੇ ਚੱਲਦਾ ਸਾਡਾ।
ਜਿੰਮ ਚੱਲਦੀ ਸਮਝ ਲੈ।
ਹਾਂ
ਕਹਿੰਦੇ ਇਹ ਵੀ ਜ਼ਰੂਰੀ ਹੈ।
ਔਰ ਗਰਮੀ ਜ਼ਰੂਰੀ ਹੈ।
ਹਾਂ, ਵੀ ਕੱਪੜੇ ਭਿੱਜੇ ਪਏ ਤੇ ਐਨ ਪੂਰੇ ਆਪਣਾ, ਗਰਮੀ ਪੂਰੀ ਚੱਲਦੀ ਸੀ, ਗਰਮੀ ਹੈ ਵੀ ਉਸ ਟਾਈਮ ਵੀ ਬਹੁਤ, ਨਾਲੇ ਸਵੇਰ ਟਾਈਮ ਗਰਮੀ
ਹਾਂ
ਗਰਮ ਸਵੇਰੇ ਟਾਈਮ ਤੇ
ਹੁੰਦੀ ਹੈ ਬਹੁਤ।
ਹੂੰ
ਕੰਮ ਕਰ ਲਾ, ਸਾਜਰੀ ਗਰਮੀ ਆ ਜਾਂਦੀ ਹੈ
ਹਾਂ, ਜਿਹੜਾ ਜਾਂ ਪਸੀਨਾ ਨਿਕਲਦਾ ਨਾ, ਮੈਂ ਫੇਰ ਨਹੀਂ ਬੰਦਾ ਬਿਮਾਰ ਹੁੰਦਾ, ਠੀਕ ਹੀ ਰਹਿੰਦਾ ਉਸ ਟਾਈਮ, ਜਿਹੜਾ ਕੋਈ
ਇਹ।
ਹਾਂ,
ਮਰਜ਼ੀ ਖਾ ਲੈ, ਸਮਝਿਆ?
ਹਾਂ
ਫੇਰ ਨਹੀਂ ਮਿੱਠਾ ਮੁੱਠਾ ਖੜਦਾ ਹੈਗਾ ਨੇੜੇ ਨਾ ਖੜੇ ਦੇਸੀ ਘੀ ਉੱਥੇ।
ਹਾਂ, ਠੀਕ ਆ ਖਾਣਾ ਉਹਨੇ, ਉਹਦਾ ਨਿਕਲ ਜਾਣਾ ਗਰਮੀ ਦਾ।
ਇੰਨਾ ਸਾਡਾ ਕੰਮ ਹੈਗਾ ਦਿਹਾੜੀ ਦਾ, ਸਾਨੂੰ ਪਤਾ ਵੀ ਇੰਨਾ ਕੁ ਅਸੀਂ ਕਰੇ ਲੈਣਾ।
ਬਈ ਇੰਨੇ ਕੁ ਅਸੀਂ ਪੰਜ ਸੱਤ ਗਲਾਸ ਪਸੀਨੇ ਦੇ ਕੱਢ ਦੇਣੇ ਬਾਹਰ, ਹੈ ਕਿ ਨਹੀਂ?
ਦੋ ਘੰਟੇ ਕੰਮ ਕਰ ਲੈ ਕੱਢ ਕੇ, ਬਹੁਤ ਆ।
ਬਹੁਤ
ਖੇਤਾਂ ਦੇ ਹੀ ਕਰ ਲੈ, ਕਿਤੇ ਕਰਨ ਦੀ ਲੋੜ ਨਹੀਂ ਹੈਗੀ।
ਬਹੁਤ ਹੈ। ਹੂੰ
ਸਾਡਾ ਜਿਹੜਾ ਦੋ ਘੰਟੇ ਦਾ ਕੰਮ ਕਰਿਆ ਵਾ ਨਾ ਭਈ, ਇਹਦੀ ਦਿਹਾੜੀ ਜਿੰਨਾ ਕੰਮ ਕਰ ਦਿੰਦੇ
ਹਾਂ
ਦਿਹਾੜੀ ਜਿੰਨਾ ਕੰਮ ਹੋ ਜਾਂਦਾ ਉਹ।
ਅਸੀਂ, ਸਮਝਿਆ?
ਹਾਂ,
ਅਰ ਦੇਖ ਲਈ ਤਜਰਬਾ ਨਾਲੇ।
ਹਾਂ, ਫਿਰ ਅਸੀਂ ਕੰਮ ਸਪੀਡ ਕਰੇ ਚੱਲਣਾ ਜਿਹੜਾ ਚੱਲਣਾ ਸਾਡਾ।
ਹਾਂ
ਹਾਏ, ਉਹਦਾ ਫਰਕ ਆਪਣੇ ਹੱਥ ਔਰ ਬਗਾਨੇ
ਹੂੰ, ਆਪਣੇ ਹੱਥ
ਬਸ
ਹੱਥ ਦਾ ਫਰਕ ਤਾਂ ਹੁੰਦਾ ਹੀ ਹੈ।
ਨਾਲੇ ਸਾਡਾ ਕੰਮ ਪਿਓਰ ਹੋਣਾ ਫਿਰ।
ਆ ਰਾਜੇ ਹੁਣ ਐ ਮੈਂ ਕਹਿੰਦਾ ਆ ਗਈ ਭੁਣਖੀ, ਉਹ ਕਾਲੀ ਜੋ ਲੱਗੀ ਖਾਣਾ ਨੀਲੀ ਜੀ ਆ ਬੂਟੀ ਪਰ ਆ, ਉਹਨੇ ਗਿਣਵੇਂ ਦਿਨਾਂ ਮੈਂ ਖਤਮ ਕਰ ਦੇਣੀ ਇਹ।
ਹਾਂ ਹਾਂ
ਆਹਾ ਹਾਂ ਹਾਂ ਉਹ ਬਸ ਹਰੇਕ ਟਾਈਮ ਇੱਥੇ ਇੱਕ ਇੱਥੇ ਬੈਠੇ ਬੈਠੇ ਨਾ ਥੋੜੇ ਜਿਹਾ ਕੀੜੀਆਂ ਜਿਹੀਆਂ ਭੌਣ ਨਿਕਲਿਆ ਬਰਾਊਨ ਜਿਹੇ ਰੰਗ ਦੀਆਂ, ਬੈਠੇ ਬੈਠੇ ਹੀ।
ਹਾਂ, ਨੀਲਾ ਜਿਹਾ ਦਾਣਾ ਜਿਹਾ ਆ ਗਿਆ ਉਹ ਭੁੰਡੀ ਜੀ। ਹੂੰ ਹੂੰ
ਕਿਹੜਾ ਬੰਦਾ ਤਾਂ ਬਈ ਸੀਪਾ ਉਹਨੇ ਕਰਮਜੀਤ ਤਾਂ ਉਹਦੀ ਲੱਤਾਂ ਜਿਹੀਆਂ ਚੜਨ ਲੱਗੇ ਜਿਹੜੇ ਉੱਥੇ ਪੈਰ ਝਾੜੇ।
ਹੂੰ
ਪੰਜ ਸੱਤ ਮਿੰਟ ਬਾਅਦ ਉਹ ਕੀੜੇ ਨੂੰ ਚਿੱਟੇ ਚਿੱਟੇ ਮਾੜੇ ਮਾੜੇ ਫੰਗ ਆਉਣ ਲੱਗ ਗਏ।
ਹੂੰ
ਇੱਕ ਘੰਟੇ ਦੀ ਉਹ ਖੇਲਤੀ ਬਸ ਉਹ, ਇੱਕ ਘੰਟੇ 'ਚ ਉਹ ਕੀੜੇ ਜਿੱਡੀ ਬਣ ਕੇ ਨਹਾਉਣ ਲੱਗ ਗਈ, ਜਦੇ ਵਾ ਖਤਮ ਹੋਣ ਲੱਗ ਗਈ ਉੜ ਉੜ ਕੇ।
ਆ ਫਿਰ ਹੂੰ
ਚੱਲ।
ਨਿਕਲਦੀ ਬਿਨਾਂ ਖੰਘ ਤੇ ਆ ਉਹ।
ਬਿਨਾਂ ਮੈਂ ਦੱਸਿਆ ਵੀ ਬਰੀਕ ਭੂਰੀ ਜਿਹੀ ਕੀੜੀ ਨਿਕਲੀ ਹੈ, ਇੱਕ ਘੰਟੇ 'ਚ ਫੰਗ ਆ ਕੇ ਕੀੜੇ ਜਿੰਨੀ ਹੋ ਕੇ ਮਰ ਗਈ।
ਹਾਂ ਬਸ ਉਹਦੀ।
ਜਦ ਉੜਨ ਲੱਗ ਗਏ ਨਾ ਫੰਗ ਲੱਗ ਗਏ, ਜਦੇ ਫੰਗ ਦੇ ਕਿੰਨੀ ਸਪੀਡ ਕੇ ਲਾਇਆ, ਕਿੰਨੀ ਛੇਤੀ ਸਰੀਰ ਵਧਿਆ ਉਹਦਾ ਕਿੱਲਾ,
ਹੂੰ ਹੂੰ
ਹੂੰ
ਕਿੰਨੀ ਕੁ ਜਾਂ ਉਹਦੀ ਉਮਰ ਦੇ ਲਾ ਉਹਦੀ ਇੱਕ ਘੰਟੇ 'ਚ ਖਤਮ।
ਖਤਮ ਕੰਮ।
ਵੀ ਇੱਕ ਨਾ ਹੁਣ ਜਾਨਵਰ ਟਾਈਮ ਦਾ ਸਾਰੇ ਨੇ ਆਉਣਾ ਹੀ ਹੈ। ਜਿਹੜੀ ਉੱਧਰ ਸੁੰਡੀ ਮਾਰੀ ਆ, ਉਹ ਇੱਥੇ ਹੀ ਆਉਣੀ ਆ। ਹੁਣ ਇਹ ਇਹ ਬੂਟੀ ਵੀ ਪੈਦਾ ਕਰ ਦੇਣੀ ਹੈ, ਇਹ ਖਾ ਕੇ ਇਹਨਾਂ ਇੱਧਰ ਮਰ ਜਾਣਾ, ਫਿਰ ਹੋਰ ਚੱਲ ਪੈਣਾ ਗਾਹਾਂ।
ਉਧਰ ਚੱਲ, ਹੋਰ ਚੱਲ ਪੈਣੀ।
ਹਾਂ, ਕਿਤੇ ਗੋਭ ਜਾ ਕੇ ਕਦੇ ਕਦੇ ਆ ਗਈ ਵੀ ਇੱਕ ਨਾ ਜੂਨੀਆਂ ਵਧੀਆ ਜਿਹੜੇ ਜਿਹੜੇ ਨਾ ਕੰਮ ਚੱਜ ਦਾ ਕਰਿਆ ਫਿਰ ਉਹ ਆਪਣੇ ਵਾਲੀ ਜੂਨੀ ਚ ਆ ਜਾਣਾ।
ਹਾਂ
ਹੂੰ।
ਇੱਕ ਨਾ ਬਦਲੀ ਜਾਂਦੀ ਹੈ ਹੌਲੀ ਹੌਲੀ। ਉਹ ਉਹ ਆਪਣੇ ਕੰਮ ਲੱਗਿਆ, ਬਸ ਅਸੀਂ ਆਪਣੇ ਕੰਮ ਲੱਗੇ ਵੇ, ਵਿਹਲਾ ਕੋਈ ਨਹੀਂ ਛੱਡਿਆ ਹੈਗਾ।
ਬਸ। ਆਹ।